ਇਸ ਪੱਚੀ ਸਾਲ ਦੇ ਸਫ਼ਰ ਦੇ ਵਿੱਚ, ਆਪਣੇ ਪੱਤਰਕਾਰੀ ਦੀ ਦੁਨੀਆ ਦੇ ਵਿੱਚ ਸਫ਼ਰ ਦੇ ਵਿੱਚ ਇੱਕ ਵੱਖਰੀ ਪਹਿਚਾਣ ਬਣਾਈ ਹੈ। ਵੱਖ-ਵੱਖ ਵੱਡੇ-ਵੱਡੇ ਚੈਨਲਾਂ ਦੇ ਨਾਲ ਕੰਮਕਾਜ ਵੀ ਕੀਤਾ ਹੈ। ਆਪਣੀ ਪਹਿਚਾਣ ਦੇ ਨਾਲ-ਨਾਲ ਹੁਣ ਤਾਂ ਦੁਬਈ ਦੀ ਧਰਤੀ ਤੇ, ਵਿਦੇਸ਼ ਦੀ ਧਰਤੀ ਤੇ ਵੀ ਇੱਕ ਵੱਖਰੀ ਪਹਿਚਾਣ ਬਣਾ ਦਿੱਤੀ ਹੈ। ਹੂੰ ਸਪੋਰਟਸ ਕੈਟਾਗਰੀ।
ਅਵਾਰਡ ਮਿਲਿਆ, ਸਪੋਰਟਸ ਕੈਟਾਗਰੀ 'ਚ ਮਿਲਿਆ।
ਹੂੰ
ਦਸ ਸਾਲ ਦੇ ਉਹ ਸਫ਼ਰ ਦਾ ਨਤੀਜਾ ਹੈ ਕਿ ਮੈਨੂੰ ਉਹਨਾਂ ਨੇ ਰੈਕੋਗਨਾਈਜ਼ ਕੀਤਾ ਤੇ ਅਵਾਰਡ ਦਿੱਤਾ। ਮੈਂ ਬਹੁਤ ਧੰਨਵਾਦੀ ਹਾਂ ਦਾ ਸਿੱਖ ਗਰੁੱਪ ਦਾ, ਦਾ ਸਿੱਖ ਅਵਾਰਡ ਟੀਮ ਦਾ, ਜਿਨ੍ਹਾਂ ਨੇ ਮੈਨੂੰ ਇਸ ਲਈ ਨੋਮੀਨੇਟ।
ਹੂੰ ਅਵਾਰਡ ਤਾਂ ਤੁਹਾਨੂੰ ਬਾਅਦ ਚੋਂ ਮਿਲਿਆ ਹਨਾ, ਪਰ ਤੁਹਾਨੂੰ ਪਤਾ ਹੈ ਕਿ ਮੈਂ ਇਸ ਲਿਸਟ ਦੇ ਵਿੱਚ ਸ਼ਾਮਲ ਆ, ਮੈਂ ਨੋਮੀਨੇਸ਼ਨ ਦੇ ਵਿੱਚ ਨਾ ਇੱਕ ਮੇਰਾ ਨਾਮ ਆ ਨਾ, ਉਹ ਬਹੁਤ ਵੱਡੀ ਇੱਕ ਵੈਸੇ ਹੀ ਇੱਕ ਵੱਡੀ ਜਿੱਤ ਹੋ ਜਾਂਦੀ ਕਿ ਨੋਮੀਨੇਟ ਹੋਣਾ ਨਾ, ਉਦੋਂ ਕੀ ਮਹਿਸੂਸ ਹੋਇਆ ਸੀ?
ਜਦੋਂ ਨੋਮੀਨੇਟ ਕੀਤਾ ਤੇ ਫਿਰ ਮੈਨੂੰ ਬਹੁਤ ਖੁਸ਼ੀ ਹੋਈ ਕਿ ਮੈਨੂੰ ਜੇ ਪਹਿਲਾਂ ਤਾਂ ਇੱਕ ਨਾਮ ਨੋਮੀਨੇਟ ਕੀਤਾ, ਉਸ ਤੋਂ ਬਾਅਦ ਅਵਾਰਡ ਦੀ ਫਾਈਨਲ ਵੀ ਕਰ ਦਿੱਤਾ, ਬਹੁਤ ਵੱਡੀ ਖੁਸ਼ੀ ਸੀ।
ਹੂੰ ਹੂੰ ਫਾਈਨਲ। ਹੂੰ
ਉਦੋਂ ਸਿੱਖ ਚਿਹਰਾ ਸਾਹਮਣੇ ਨਹੀਂ ਆਉਂਦਾ ਸੀ, ਖਾਸ ਕਰਕੇ ਜੇ ਸਿੱਖ ਹੁੰਦਾ ਸੀ ਪਗੜੀ ਵਾਲਾ ਤਾਂ ਜ਼ਰੂਰ ਮਿਲ ਜਾਏਗਾ ਤੁਹਾਨੂੰ, ਲੇਕਿਨ ਖੁੱਲੀ ਦਾੜੀ ਵਾਲਾ, ਮਤਲਬ ਦਾੜਾ ਪ੍ਰਕਾਸ਼ ਕੀਤਾ ਹੋਵੇ, ਉਦੋਂ ਕੋਈ ਕਰਦਾ ਹੋਵੇ ਤਾਂ ਮੈਨੂੰ ਨਹੀਂ ਲੱਗਦਾ ਕੋਈ ਸੀਗਾ।
ਹੂੰ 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 ਹੂੰ
ਤੇ ਮੈਨੂੰ ਇਹ ਮਾਣ ਵੀ ਪ੍ਰਾਪਤ ਹੈ। ਆਂਖੋਂ ਦੇਖੀ ਦੂਰਦਰਸ਼ਨ ਤੇ ਇੱਕ ਪੰਦਰਾਂ ਵੀਹ ਮਿੰਟ ਦਾ ਸਲੋਟ ਸੀਗਾ ਜਿਹਦੇ 'ਚ ਦਸ ਬਾਰਾਂ ਮਿੰਟ ਦੀਆਂ ਨਿਊਜ਼ ਹੁੰਦੀਆਂ ਸੀ।
ਹੂੰ
ਉੱਥੋਂ ਮੇਰਾ ਕਰੀਅਰ ਸਟਾਰਟ ਹੋਇਆ। ਉੱਥੋਂ ਚਲਦੇ ਚਲਦੇ ਮੈਂ ਫਿਰ ਰਾਸ਼ਟਰੀ ਨਿਊਜ਼ ਏਜੰਸੀ ਜਿਹੜੇ ਏ ਐਨ ਆਈ ਲਈ ਕੰਮ ਕੀਤਾ, ਫਿਰ ਨਿਊਜ਼ ਚੌਵੀ ਲਈ ਕੰਮ ਕੀਤਾ, ਫਿਰ ਮੈਂ ਆਜ ਤੱਕ ਦੇ ਵਿੱਚ ਗਿਆ, ਡੇਲੀ ਪੋਸਟ ਦੇ ਵਿੱਚ ਕੰਮ ਕੀਤਾ, ਫਾਸਟਵੇ ਲਈ ਕੰਮ ਕੀਤਾ। ਮੈਨੂੰ ਸਟਾਰ ਸਪੋਰਟਸ ਤੋਂ ਇੱਕ ਦਿਨ ਕਾਲ ਆਈ ਕਿ ਹਰਭਜਨ ਸਿੰਘ ਦੀ ਇੱਕ ਇੰਟਰਵਿਊ ਕਰਨੀ, ਕਿ ਤੁਸੀਂ ਕਰ ਸਕਦੇ ਹੋ?
ਹੂੰ
ਤੇ ਮੈਂ ਕਿਹਾ ਜੀ ਬਿਲਕੁਲ ਮੈਂ ਕਰ ਸਕਦਾ। ਮੈਂ ਉਹਨਾਂ ਦੀ ਇੰਟਰਵਿਊ ਕੀਤੀ। ਉਹਨਾਂ ਨੂੰ ਉਸ ਤੋਂ ਬਾਅਦ ਫਿਰ PUNJAB 'ਚ ਹੋਰ ਲੋੜ ਪਈ। ਕਰਦੇ ਕਰਦੇ ਸਫ਼ਰ ਇੱਥੋਂ ਸ਼ੁਰੂ ਹੋਇਆ, ਇੱਕ ਹਰਭਜਨ ਸਿੰਘ ਦੀ ਇੰਟਰਵਿਊ ਤੋਂ ਸ਼ੁਰੂ ਹੋ ਕੇ ਮੈਨੂੰ ਉਹਨਾਂ ਨੇ ਪੂਰੇ PUNJAB ਦਾ ਏਰੀਆ ਦੇ ਦਿੱਤਾ ਕਿ ਤੁਸੀਂ ਪੂਰਾ PUNJAB ਕਵਰ ਕਰੋ।
ਹੂੰ
PUNJAB ਤੋਂ ਬਾਅਦ ਮੈਨੂੰ ਉਹਨਾਂ ਨੇ ਚੰਡੀਗੜ੍ਹ ਦਾ ਏਰੀਆ ਦਿੱਤਾ, ਚੰਡੀਗੜ੍ਹ ਤੋਂ ਬਾਅਦ ਮੈਨੂੰ ਉਹਨਾਂ ਨੇ ਹਰਿਆਣਾ, ਹਿਮਾਚਲ, ਫਿਰ ਜੇ ਐਂਡ ਕੇ ਦੇ ਦਿੱਤਾ।
ਹੂੰ
ਇਹ ਪੱਚੀ ਸਾਲ ਦੇ ਕਰੀਅਰ ਦੇ ਵਿੱਚ ਬਹੁਤ ਉਤਾਰ ਚੜ੍ਹਾਅ ਵੀ ਦੇਖੇ ਨੇ। ਇਹ ਨਹੀਂ ਕਿ ਅੱਜ ਜੇ ਮੈਂ ਸਕਸੈਸ ਹਾਂ, ਤੇ ਬਹੁਤ ਸਮਾਂ ਐਸਾ ਵੀ ਦੇਖਿਆ, ਕਈ ਵਾਰ ਸੋਚਿਆ ਕਿ ਛੱਡ ਦਈਏ ਲਾਈਨ।
ਹੂੰ
ਮੈਂ ਦੱਸਦਾ ਹੁੰਦਾ ਸੀ ਕਿ ਦੁਨੀਆ ਦੇ ਵਿੱਚ ਸਾਰਿਆਂ ਦੀ ਜ਼ਿੰਦਗੀ ਇੱਕ ਆਮ ਕੀੜਿਆਂ ਦੀ ਵਰਗੀ ਹੈ, ਪਰ ਮੈਂ ਉਹ ਕੀੜਾ ਨਹੀਂ ਕਿ ਜਿਹੜਾ ਆਮ ਕੀੜਿਆਂ ਵਾਂਗ ਐ ਤੁਰਦਾ ਰਹੂੰਗਾ, ਮੈਂ ਕੁਝ ਡਿਫਰੈਂਟ ਕਰੂੰਗਾ।
ਹੂੰ ਬਿਲਕੁਲ ਬਿਲਕੁਲ। ਹੂੰ ਹੂੰ
ਮੈਂ ਸਭ ਤੋਂ ਪਹਿਲਾਂ ਤਾਂ ਮੀਡੀਆ ਦੇ ਵਿੱਚ ਆਇਆ, ਫਿਰ ਮੈਂ ਬੱਚਿਆਂ ਨੂੰ ਸਿਖਾਇਆ, ਜਿਵੇਂ ਤੁਹਾਨੂੰ ਸਿਖਾਇਆ, ਤੁਹਾਡੇ ਵਰਗੇ ਹੋਰ ਵੀ ਕਈ ਬੱਚਿਆਂ ਸਿਖਾਇਆ।
ਹੂੰ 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 ਹੂੰ
ਉਹ ਸਿਖਾ ਕੇ ਮੈਨੂੰ ਇੱਕ ਮਨ ਦੀ ਖੁਸ਼ੀ ਪ੍ਰਾਪਤ ਹੁੰਦੀ ਸੀ।
ਜਿਹੜੇ ਤੁਹਾਨੂੰ ਸਿਖਾਉਣ ਵਾਲੇ ਤੁਹਾਡੇ ਗੁਰੂ ਹਨਾ, ਉਹ ਤੁਹਾਡੇ ਤੋਂ ਬੇਸ਼ੱਕ ਛੋਟੇ ਨੇ, ਪਰ ਤੁਸੀਂ ਬਹੁਤ ਨਿਮਰਤਾ ਦੇ ਨਾਲ ਉਹਨਾਂ ਤੋਂ ਸਿੱਖਿਆ ਹਨਾ। ਕਿਸ ਕਿਸ ਤਰ੍ਹਾਂ ਦੇ ਤੁਸੀਂ ਲੋਕਾਂ ਨੂੰ ਮਿਲੇ ਜਾਂ ਕੀ ਕੀ ਤੁਸੀਂ ਔਕੜਾਂ ਫੇਸ ਕੀਤੀਆਂ ਕਿ ਅੱਜ ਤੁਸੀਂ ਇਸ ਮੁਕਾਮ ਤੇ ਔਰ ਦੁਬਈ ਦੇ ਵਿੱਚ ਤੁਹਾਨੂੰ ਦ ਸਿੱਖ ਅਵਾਰਡ ਦੇ ਨਾਲ ਵੀ ਨਿਵਾਜਿਆ ਗਿਆ?
ਦੁਬਈ ਪਹੁੰਚਣਾ ਕੋਈ ਸੌਖੀ ਗੱਲ ਨਹੀਂ ਸੀ, ਬਿਲਕੁਲ ਬਹੁਤ ਔਖਾ ਹੁੰਦਾ, ਖਾਸ ਕਰਕੇ ਸਿੱਖਾਂ ਨੂੰ ਰਿਪਰੈਜ਼ੈਂਟ ਕਰਕੇ ਜਦੋਂ ਤੁਸੀਂ ਜਾਂਦੇ ਹੋ ਤੇ ਬਹੁਤ ਲੱਗਦਾ ਹੈ ਕਿ ਹਾਂ ਤੁਸੀਂ ਇੱਕ ਮੁਕਾਮ ਹਾਸਲ ਕੀਤਾ।
ਸੌਖੀ ਗੱਲ।
ਜਿਹੜੀ ਤੁਸੀਂ ਹੁਣ ਤੱਕ ਦੀ ਮਿਹਨਤ ਕੀਤੀ ਉਹਦਾ ਜੇ ਕੋਈ ਤੁਹਾਨੂੰ ਰੈਕੋਗਨਾਈਜ਼ ਕਰਦਾ ਨਾ, ਉਹ ਬਹੁਤ ਵੱਡੀ ਗੱਲ ਹੁੰਦੀ ਹੈ।
ਹੂੰ ਹੂੰ
ਸਾਡੇ ਪਰਿਵਾਰ ਦੇ ਉੱਤੇ ਗੁਰੂ ਨਾਨਕ ਦੇਵ ਜੀ ਦੀ ਬੜੀ ਕਿਰਪਾ ਹੈ।
ਤੁਸੀਂ ਜਲੰਧਰ 'ਚ ਇੱਕ ਤੇਰਾਂ ਤੇਰਾਂ ਹੱਟੀ ਸੁਣੀ ਹੋਣੀ, ਉਹ ਸੇਵਾ ਅਸੀਂ ਸੰਭਾਲਦੇ ਹਾਂ ਤੇ ਬਾਬੇ ਨਾਨਕ ਦੇ ਉਹੀ ਤੇਰਾਂ ਸਾਨੂੰ ਤੇਰਾਂ ਕਰ ਦਿੱਤਾ।
ਹੂੰ ਤੇਰਾਂ। ਹੂੰ
ਮਤਲਬ ਮੈਨੂੰ ਅੱਜ ਬਹੁਤ ਖੁਸ਼ੀ ਹੁੰਦੀ ਕਿ ਇੱਕ ਸਿੱਖ ਹੋਣ ਦੇ ਨਾਤੇ ਮੈਨੂੰ ਇਹ ਅਵਾਰਡ ਮਿਲਿਆ ਤੇ ਮੈਂ ਬਹੁਤ ਖੁਸ਼ ਹਾਂ।
ਹੂੰ
ਮੇਰੇ ਪੱਚੀ ਸਾਲ ਦੇ ਸਫ਼ਰ ਵਿੱਚ ਸਭ ਤੋਂ ਵੱਡਾ ਸੈਕਰੀਫਾਈਸ ਨਾ ਮੇਰੀ ਵਾਈਫ ਨੇ ਕੀਤਾ। ਘਰ ਦੇ ਵਿੱਚ ਆਰਥਿਕ ਤੰਗੀ ਵੀ ਕਾਫੀ ਰਹੀ, ਲੇਕਿਨ ਉਹਨਾਂ ਨੇ ਬਹੁਤ ਸੈਕਰੀਫਾਈਸ ਕੀਤਾ ਤੇ ਬਹੁਤ ਖੁਸ਼ੀ ਸੀਗੀ। ਬੱਚੇ ਬਹੁਤ ਖੁਸ਼ ਹੈ। ਹੁਣ ਜਦੋਂ ਅਵਾਰਡ ਮਿਲਿਆ ਉਦੋਂ ਵੀ ਬਹੁਤ ਖੁਸ਼ ਸੀ।
ਹੂੰ
ਮੇਰੀ ਬੇਟੀ ਨੇ Facebook ਤੇ ਵੀ ਲਿਖਿਆ ਕਿ ਆਮ ਤੌਰ ਤੇ ਜਦੋਂ ਬੱਚੇ ਜਵਾਨ ਹੋ ਜਾਂਦੇ ਤੇ ਬੱਚਿਆਂ ਨੂੰ ਅਵਾਰਡ ਮਿਲਦੇ, ਲੇਕਿਨ ਮੇਰੇ ਫਾਦਰ ਇਸ ਉਮਰ 'ਚ ਵੀ ਅਵਾਰਡ ਲਿਆ ਰਹੇ, ਬੜੀ ਵੱਡੀ ਗੱਲ ਹੈ।
ਹੂੰ ਅਵਾਰਡ ਲੈ ਰਹੇ ਆ, ਵੱਡੀ ਗੱਲ।
ਮੇਰੇ ਮੇਰੀ ਬੇਟੇ ਨੇ ਵੀ ਇਹੀ ਲਿਖਿਆ।
ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਜਿਹੜੇ ਹਾਲੇ ਵੀ ਨਿਰਾਸ਼ ਹੋ ਕੇ ਬੈਠੇ ਨੇ, ਉਮਰ ਜਿਹਨਾਂ ਨੂੰ ਲੱਗਦਾ ਕਿ ਨਿਕਲ ਗਈ ਹੈ? ਕਿਉਂਕਿ ਤੁਸੀਂ ਇਸ ਉਮਰ ਦੇ ਵਿੱਚ ਜੇ ਕੁਝ ਕਰ ਸਕਦੇ ਹੋ ਤਾਂ ਹਰ ਇੱਕ ਵਿਅਕਤੀ ਜਾਂ ਹਰ ਇੱਕ ਬੰਦਾ ਕਰ ਸਕਦਾ ਹੈ।
ਪਰਿਵਾਰਿਕ ਪ੍ਰੋਬਲਮ ਕਰਕੇ ਮੈਂ ਕੰਟੀਨਿਊ ਨਹੀਂ ਆਪਣੀ ਸਟੱਡੀ ਕਰ ਸਕਿਆ ਸੀ ਤੇ ਫਿਰ ਉਸ ਤੋਂ ਬਾਅਦ ਮੈਂ ਸਤਾਰਾਂ ਸਾਲ ਬਾਅਦ ਪਲੱਸ ਟੂ ਕੀਤੀ, ਮਤਲਬ ਗੈਪ ਪਾਉਣ ਤੋਂ ਬਾਅਦ ਮੈਂ ਪਲੱਸ ਟੂ ਕੀਤੀ।
ਹੂੰ
ਫਿਰ ਮੈਂ ਦੱਸਾਂ ਜੀ, ਮੈਂ ਨੌ ਸਾਲ ਬਾਅਦ ਗ੍ਰੈਜੂਏਸ਼ਨ ਕੀਤੀ ਹੈ।
ਹੂੰ
ਨੌ ਸਾਲ ਬਾਅਦ ਜਦੋਂ ਗ੍ਰੈਜੂਏਸ਼ਨ ਕੀਤੀ ਉਦੋਂ ਮੇਰੀ ਉਮਰ ਤਰਤਾਲੀ ਸਾਲ ਸੀ। ਛੱਬੀ ਸਾਲ ਪੜ੍ਹਾਈ ਦੇ ਬਾਅਦ, ਮਤਲਬ ਛੱਡਣ ਤੋਂ ਬਾਅਦ ਜਦੋਂ ਮੈਂ ਗ੍ਰੈਜੂਏਸ਼ਨ ਕੀਤੀ ਤਾਂ ਮੈਂ ਯੂਨੀਵਰਸਿਟੀ ਟੌਪ ਕੀਤਾ, ਮੈਂ ਗੋਲਡ ਮੈਡਲਿਸਟ ਹਾਂ।
ਹੂੰ
ਅੱਜ ਇਕਵੰਜਾ ਸਾਲ ਦੀ ਮੇਰੀ ਉਮਰ ਹੋ ਗਈ ਹੈ।
ਹੂੰ
ਮੈਂ ਪੰਜਾਬੀ ਯੂਨੀਵਰਸਿਟੀ ਪਟਿਆਲਾ ਤੋਂ ਐਮ ਏ ਦੀ ਜਿਹੜੀ ਡਿਪਲੋਮਾ ਕਰ ਚੁੱਕਿਆ। ਹੁਣ ਇਸ ਸਾਲ ਮੈਂ ਐਮ ਏ ਕਰ ਰਿਹਾ ਤੇ ਮੇਰਾ ਅੱਗੋਂ ਟੀਚਾ ਹੈ ਕਿ ਮੈਂ ਪੀ ਐਚ ਡੀ ਵੀ ਕਰਾਂ। ਮੇਰੀ ਇਹ ਇੱਛਾ ਹੈ।
ਹੂੰ
ਕੋਈ ਉਮਰ ਨਹੀਂ ਦੇਖਣੀ ਚਾਹੀਦੀ। ਜੇ ਮੈਂ ਇਕਵੰਜਾ ਸਾਲ ਦੀ ਉਮਰ ਦੇ ਵਿੱਚ ਬੈਠ ਕੇ ਅੱਜ ਵੀ ਮਾਸਟਰ ਕਰਨ ਦੀ ਸੋਚ ਰਿਹਾ ਜਾਂ ਮਾਸਟਰ ਕਰ ਰਿਹਾ ਵਾਂ, ਤੇ ਇਹ ਕੋਈ ਛੋਟੀ ਗੱਲ ਨਹੀਂ। ਸੋ ਤੁਸੀਂ ਸੋਚੋ ਨਾ, ਸਮਾਂ ਹਰ ਇੱਕ ਲਈ ਪਰਮਾਤਮਾ ਨੇ ਦਿੱਤਾ ਹੋਇਆ। ਦੇਖੋ, ਦੋ ਚੀਜ਼ਾਂ ਜ਼ਰੂਰ ਮੈਟਰ ਕਰਦੀਆਂ ਨੇ, ਇੱਕ ਤਾਂ ਕਹਿੰਦੇ ਨੇ ਕਿ ਤੁਹਾਡੀ ਮਿਹਨਤ, ਦੂਜਾ ਤੁਹਾਡੀ ਕਿਸਮਤ।
ਹੂੰ
ਦੋਨੇ ਚੀਜ਼ਾਂ ਕਰਦੀਆਂ। ਮੈਂ ਦੋਨੇ ਚੀਜ਼ਾਂ ਨਾਲ ਇਤਫਾਕ ਰੱਖਦਾ ਵਾਂ, ਪਰ ਮਿਹਨਤ ਤੁਹਾਡੀ ਜ਼ਿਆਦਾ ਵੈ।
ਹੂੰ ਸਤਿ ਸ਼੍ਰੀ ਅਕਾਲ, Prime Punjab TV ਤੁਸੀਂ ਦੇਖ ਰਹੇ ਹੋ ਤੇ ਮੈਂ ਹਾਂ ਸ਼ਿਖਾ। ਅੱਜ ਤੁਹਾਡੀ ਮੁਲਾਕਾਤ ਉਸ ਚਿਹਰੇ ਦੇ ਨਾਲ ਕਰਾਵਾਂਗੇ ਜਿਨ੍ਹਾਂ ਨੇ ਇਸ ਪੱਚੀ ਸਾਲ ਦੇ ਸਫ਼ਰ ਦੇ ਵਿੱਚ ਆਪਣੇ ਪੱਤਰਕਾਰੀ ਦੀ ਦੁਨੀਆ ਦੇ ਵਿੱਚ ਸਫ਼ਰ ਦੇ ਵਿੱਚ ਇੱਕ ਵੱਖਰੀ ਪਹਿਚਾਣ ਬਣਾਈ ਹੈ। ਵੱਖ-ਵੱਖ ਵੱਡੇ-ਵੱਡੇ ਚੈਨਲਾਂ ਦੇ ਨਾਲ ਕੰਮਕਾਜ ਵੀ ਕੀਤਾ ਹੈ। ਆਪਣੀ ਪਹਿਚਾਣ ਦੇ ਨਾਲ ਨਾਲ ਹੁਣ ਤਾਂ ਦੁਬਈ ਦੀ ਧਰਤੀ ਤੇ, ਵਿਦੇਸ਼ ਦੀ ਧਰਤੀ ਤੇ ਵੀ ਇੱਕ ਵੱਖਰੀ ਪਹਿਚਾਣ ਬਣਾ ਦਿੱਤੀ ਹੈ। ਇਹ ਪੂਰੀ ਕਹਿ ਸਕਦੇ ਕਿ ਇਹ ਸਫ਼ਰ ਜਿਹੜਾ ਇਹਨਾਂ ਦਾ ਇੰਨਾ ਸੁਹਾਵਣਾ ਰਿਹਾ ਹੈ, ਇੱਕ ਨਾਮ ਤਾਂ ਹਾਸਲ ਕੀਤਾ, ਪਰ ਹੁਣ ਵਿਦੇਸ਼ ਦੀ ਧਰਤੀ ਤੇ ਵੀ ਨਾਮ ਹਾਸਲ ਕਰਨਾ ਇੱਕ ਆਪਣੇ ਆਪ 'ਚ ਬਹੁਤ ਵੱਡੀ ਪ੍ਰਾਪਤੀ ਹੈ। ਇਹ ਜੋ ਸ਼ਖਸੀਅਤ ਹੈ, ਜੋ ਚਿਹਰਾ ਆ, ਇਹ ਬਹੁਤ ਹੀ ਜ਼ਿਆਦਾ ਇੰਟਰੋਡਕਸ਼ਨ ਦੇ ਮੁਹਤਾਜ ਤਾਂ ਨਹੀਂ ਹੈ। ਆਪਾਂ ਸਿੱਧੀ ਗੱਲਬਾਤ ਜ਼ਰੂਰ ਇਹਨਾਂ ਨਾਲ ਕਰਾਂਗੇ ਤੇ ਪਹਿਲਾਂ ਇਹਨਾਂ ਦਾ ਸਵਾਗਤ ਜ਼ਰੂਰ ਕਰ ਲੈਂਦੇ ਹਾਂ। ਸਾਡੇ ਨਾਲ ਮੌਜੂਦ ਨੇ ਪਰਮਜੀਤ ਸਿੰਘ ਰੰਗਪੁਰੀ ਜੀ। ਬਹੁਤ ਬਹੁਤ ਸਵਾਗਤ ਹੈ ਸਰ ਤੁਹਾਡਾ ਸਾਡੇ ਚੈਨਲ ਤੇ।
Thank you ਜੀ, thank you Shikha ਜੀ।
ਪਹਿਲਾ ਸਵਾਲ ਮੇਰਾ ਇਹੀ ਹੈ ਕਿ ਤੁਸੀਂ ਦੁਬਈ ਦੀ ਧਰਤੀ ਦੇ ਉੱਤੇ ਜਾ ਕੇ ਇੱਕ ਸਿੱਖਾਂ ਦਾ ਨਾਮ ਰੌਸ਼ਨ ਕੀਤਾ, ਇੱਕ ਆਪਣੇ ਪੱਤਰਕਾਰੀ ਦੀ ਦੁਨੀਆ ਦਾ ਨਾਮ ਰੌਸ਼ਨ ਕੀਤਾ, ਇਸ ਸਫ਼ਰ ਦਾ ਨਾਮ ਰੌਸ਼ਨ ਕੀਤਾ। ਕਿਵੇਂ ਦਾ ਮਹਿਸੂਸ ਲੱਗਿਆ ਜਦੋਂ ਤੁਹਾਨੂੰ ਨਵਾਜਿਆ ਗਿਆ ਦਾ ਸਿੱਖ ਅਵਾਰਡ ਦੇ ਨਾਲ?
ਸਭ ਤੋਂ ਪਹਿਲਾਂ ਤਾਂ ਜਦੋਂ ਇੱਕ ਸਿੱਖ ਦੀ ਗੱਲ ਆਉਂਦੀ ਹੈ ਨਾ, ਉਸ ਨੂੰ ਅਗਰ ਤੁਸੀਂ ਆਪਣੇ ਦੇਸ਼ ਦੀ ਬਜਾਏ ਪਰਾਏ ਦੇਸ਼ ਦੇ ਵਿੱਚ ਜਾ ਕੇ ਸਨਮਾਨਿਤ ਕੀਤਾ ਜਾਂਦਾ, ਅਵਾਰਡ ਲਈ ਨੋਮੀਨੇਟ ਕੀਤਾ ਜਾਂਦਾ, ਬਹੁਤ ਖੁਸ਼ੀ ਪ੍ਰਾਪਤ ਹੁੰਦੀ ਹੈ।
ਹੂੰ ਹੂੰ
ਉਸ ਤੋਂ ਬਾਅਦ ਜੇ ਤੁਸੀਂ ਮੀਡੀਆ ਜਿਸ ਪ੍ਰੋਫੈਸ਼ਨ ਦੇ ਵਿੱਚ ਹੋਵੋ, ਉਹਦੀ ਤੁਹਾਡੀ ਕਾਰਗੁਜ਼ਾਰੀ, ਜਿਹੜੀ ਤੁਹਾਡੀ ਪਿਛਲੇ ਪੱਚੀ ਸਾਲ ਦਾ ਸਫ਼ਰ ਹੈ, ਉਹਦੇ 'ਚ ਜਿਹੜੀ ਮੈਨੂੰ ਇਸ ਅਵਾਰਡ ਮਿਲਿਆ ਸਪੋਰਟਸ ਕੈਟਾਗਰੀ 'ਚ ਮਿਲਿਆ, ਦਸ ਸਾਲ ਦੇ ਉਹ ਸਫ਼ਰ ਦਾ ਨਤੀਜਾ ਹੈ ਕਿ ਮੈਨੂੰ ਉਹਨਾਂ ਨੇ ਰੈਕੋਗਨਾਈਜ਼ ਕੀਤਾ ਤੇ ਅਵਾਰਡ ਦਿੱਤਾ।
ਹੂੰ ਹੂੰ ਸਪੋਰਟਸ ਕੈਟਾਗਰੀ। ਹੂੰ
ਮੈਂ ਬਹੁਤ ਧੰਨਵਾਦੀ ਹਾਂ ਦਾ ਸਿੱਖ ਗਰੁੱਪ ਦਾ, ਦਾ ਸਿੱਖ ਅਵਾਰਡ ਟੀਮ ਦਾ, ਜਿਨ੍ਹਾਂ ਨੇ ਮੈਨੂੰ ਇਸ ਲਈ ਨੋਮੀਨੇਟ
ਹੂੰ ਹੂੰ ਜਦੋਂ ਤੁਹਾਨੂੰ ਪਤਾ ਲੱਗਾ ਕਿ ਤੁਸੀਂ ਇਸ ਅਵਾਰਡ ਲਈ ਨੋਮੀਨੇਟ ਹੋ, ਹਨਾ, ਤੇ ਜਦੋਂ ਤੁਹਾਨੂੰ ਪਤਾ ਲੱਗਦਾ ਉਦੋਂ ਕੀ ਮਹਿਸੂਸ ਹੋਇਆ? ਕਿਉਂਕਿ ਅਵਾਰਡ ਤਾਂ ਤੁਹਾਨੂੰ ਬਾਅਦ ਚੋਂ ਮਿਲਿਆ, ਹਨਾ, ਪਰ ਤੁਹਾਨੂੰ ਪਤਾ ਹੈ ਕਿ ਮੈਂ ਇਸ ਲਿਸਟ ਦੇ ਵਿੱਚ ਸ਼ਾਮਲ ਆ, ਮੈਂ ਨੋਮੀਨੇਸ਼ਨ ਦੇ ਵਿੱਚ ਨਾ ਇੱਕ ਮੇਰਾ ਨਾਮ ਆ ਨਾ, ਉਹ ਬਹੁਤ ਵੱਡੀ ਇੱਕ ਵੈਸੇ ਹੀ ਇੱਕ ਵੱਡੀ ਜਿੱਤ ਹੋ ਜਾਂਦੀ ਕਿ ਨੋਮੀਨੇਟ ਹੋਣਾ ਨਾ, ਉਦੋਂ ਕੀ ਮਹਿਸੂਸ ਹੋਇਆ ਸੀ?
ਕੀਤਾ। ਜੀ, ਮੈਂ ਤੁਹਾਨੂੰ ਦੱਸਦਾ ਕਿ ਦਾ ਸਿੱਖ ਅਵਾਰਡ ਜਿਹੜਾ ਇਹ ਤੇਰ੍ਹਵਾਂ ਸਿੱਧਾ ਸਿੱਖ ਅਵਾਰਡ ਹੈ।
ਹੂੰ
ਇਹ ਡਾਕਟਰ ਨਵਦੀਪ ਬਾਂਸਲ ਯੂਕੇ ਦੇ ਰਹਿਣ ਵਾਲੇ ਨੇ, ਉਹਨਾਂ ਨੇ ਸ਼ੁਰੂ ਕੀਤਾ ਸੀ।
ਹੂੰ
ਤੇ ਉਸ ਦੇ ਵਿੱਚ ਜਦੋਂ ਮੈਨੂੰ ਨੋਮੀਨੇਟ ਕੀਤਾ, ਮੇਰੇ ਇੱਕ ਦੋਸਤ ਹੈ ਲੁਧਿਆਣਾ ਤੋਂ, ਤੇ ਉਹਨਾਂ ਨੇ ਮੇਰਾ ਨਾਮ ਰਿਕਮੈਂਡ ਕੀਤਾ। ਮੈਂ ਨਾਮ ਨਹੀਂ ਲੈਣਾ ਚਾਹੂੰਗਾ ਕਿਉਂਕਿ ਉਹਨਾਂ ਨੇ ਮੈਨੂੰ ਮਨਾ ਕੀਤਾ ਹੈ।
ਹੂੰ ਹੂੰ
ਉਹਨਾਂ ਨੇ ਮੇਰਾ ਨਾਮ ਰਿਕਮੈਂਡ ਕੀਤਾ ਕਿ ਜਦੋਂ ਉਹਨਾਂ ਨੂੰ ਡਾਕਟਰ ਨਵਦੀਪ ਬਾਂਸਲ ਦੀ ਟੀਮ ਨੇ ਉਹਨਾਂ ਨੂੰ ਅਪਰੋਚ ਕੀਤੀ ਕਿ ਤੁਸੀਂ ਸਪੋਰਟਸ ਦੇ ਵਿੱਚ ਦੱਸੋ, ਤਾਂ ਉਹਨਾਂ ਨੇ ਦੱਸਿਆ ਕਿ ਇੱਕ ਚਿਹਰਾ ਹੈ ਪਰਮਜੀਤ ਸਿੰਘ ਰੰਗਪੁਰੀ, ਇਹਨਾਂ ਨੂੰ ਤੁਸੀਂ ਗੱਲ ਕਰੋ। ਫਿਰ ਉਹਨਾਂ ਨੇ ਜਦੋਂ ਉਸ ਮੇਰੇ ਬਾਰੇ ਮੇਰੀ ਪ੍ਰੋਫਾਈਲ, ਮੈਨੂੰ ਉਹਨਾਂ ਨੂੰ ਕਾਲ ਕੀਤੀ, ਪ੍ਰੋਫਾਈਲ ਮੰਗੀ। ਪ੍ਰੋਫਾਈਲ ਮੰਗਣ ਤੋਂ ਬਾਅਦ ਉਹਨਾਂ ਨੇ ਆਨਲਾਈਨ ਸਾਰਾ ਚੈੱਕ ਕੀਤਾ, ਮੇਰੇ ਬਾਰੇ ਵੈਰੀਫਾਈ ਕੀਤਾ।
ਹੂੰ
ਵੈਰੀਫਾਈ ਕਰਨ ਤੋਂ ਬਾਅਦ ਜਦੋਂ ਨੋਮੀਨੇਟ ਕੀਤਾ ਤੇ ਫਿਰ ਮੈਨੂੰ ਬਹੁਤ ਖੁਸ਼ੀ ਹੋਈ ਕਿ ਮੈਨੂੰ ਜੇ ਪਹਿਲਾਂ ਤਾਂ ਇੱਕ ਨਾਮ ਨੋਮੀਨੇਟ ਕੀਤਾ, ਉਸ ਤੋਂ ਬਾਅਦ ਅਵਾਰਡ ਦੀ ਫਾਈਨਲ ਵੀ ਕਰ ਦਿੱਤਾ, ਬਹੁਤ ਵੱਡੀ ਖੁਸ਼ੀ ਸੀ।
ਹੂੰ ਹੂੰ ਫਾਈਨਲ। ਹੂੰ ਹੂੰ ਔਰ ਇਸ ਤੋਂ ਜਿਹੜਾ ਅਵਾਰਡ ਤਾਂ ਤੁਹਾਨੂੰ ਮਿਲਿਆ ਹੀ ਮਿਲਿਆ, ਹਨਾ, ਪਰ ਇੱਕ ਸਿੱਖ ਜਿਹੜਾ ਸ਼ਬਦ ਲੱਗ ਜਾਂਦਾ ਨਾ, ਉਹ ਬਹੁਤ ਇੱਕ ਮਾਇਨੇ ਹੁੰਦਾ, ਕਿਉਂਕਿ ਤੁਸੀਂ ਸੁਣਿਆ ਹੋਊਗਾ ਅਕਸਰ ਕੀ ਕਹਿੰਦੇ ਨੇ ਕਿ ਪੰਜਾਬੀ ਸਿੱਖ ਜਿੱਥੇ ਜਾਂਦੇ ਨੇ ਉੱਥੇ ਆਪਣੀ ਪਹਿਚਾਣ ਬਣਾਈ ਦਿੰਦੇ ਨੇ, ਹਨਾ। ਹੁਣ ਵਿਦੇਸ਼ ਦੀ ਧਰਤੀ ਤੇ ਵੀ ਤੁਸੀਂ ਮੱਲਾਂ ਮਾਰੀਆਂ ਨੇ ਤੇ ਇੱਥੇ ਸਿੱਖਾਂ ਨੂੰ ਬਹੁਤ ਮਾਣ ਮਹਿਸੂਸ ਹੋਇਆ ਹੋਊਗਾ ਕਿ ਇੱਕ ਪੱਤਰਕਾਰ ਵੀ ਆ, ਇੱਕ ਸਿੱਖਾਂ ਦਾ ਨਾਮ ਵੀ ਰੋਸ਼ਨ ਕੀਤਾ। ਉਸ ਬਾਬਤ ਕੀ ਤੁਸੀਂ ਸੋਚਦੇ ਹੋ? ਕਿ ਕਿਉਂਕਿ ਨਿੱਜੀ ਸਵਾਲ ਹੈ।
ਜੀ ਬਿਲਕੁਲ, ਮੈਂ ਇੱਥੇ ਤੁਹਾਨੂੰ ਥੋੜ੍ਹਾ ਜਿਹਾ ਹੋਰ ਵੀ ਮੈਂਸ਼ਨ ਕਰਨਾ ਚਾਹਾਂਗਾ ਕਿ ਮੈਨੂੰ ਪੱਚੀ ਸਾਲ ਹੋ ਗਏ ਮੀਡੀਆ ਦੇ ਲਾਈਨ ਦੇ ਵਿੱਚ ਜੁੜੇ ਹੋਏ, ਤੇ ਮੈਂ ਇਲੈਕਟ੍ਰੋਨਿਕ ਮੀਡੀਆ ਨਾਲ ਆ, ਤੇ ਇਲੈਕਟ੍ਰੋਨਿਕ ਮੀਡੀਆ ਦੇ ਵਿੱਚ ਜਦੋਂ ਤੁਸੀਂ ਆਉਂਦੇ ਹੋ ਤਾਂ ਤੁਹਾਡਾ ਚਿਹਰਾ ਲੋਕਾਂ ਸਾਹਮਣੇ ਨਜ਼ਰ ਆਉਂਦਾ ਹੈ।
ਹੂੰ ਹੂੰ ਹੂੰ
ਮੈਨੂੰ ਯਾਦ ਹੈ ਮੇਰੇ ਕਈ ਕੁਲੀਗ ਹੈ ਜਿਹੜੇ ਪੰਦਰਾਂ ਸੋਲਾਂ ਸਾਲ ਪੁਰਾਣੀਆਂ ਮੈਂ ਗੱਲਾਂ ਕਰ ਰਿਹਾ, ਉਦੋਂ ਸਿੱਖ ਚਿਹਰਾ ਸਾਹਮਣੇ ਨਹੀਂ ਆਉਂਦਾ ਸੀ। ਖਾਸ ਕਰਕੇ ਜੇ ਸਿੱਖ ਹੁੰਦਾ ਸੀ ਪਗੜੀ ਵਾਲਾ ਤਾਂ ਜ਼ਰੂਰ ਮਿਲ ਜਾਏਗਾ ਤੁਹਾਨੂੰ, ਲੇਕਿਨ ਖੁੱਲੀ ਦਾੜੀ ਵਾਲਾ, ਮਤਲਬ ਦਾੜਾ ਪ੍ਰਕਾਸ਼ ਕੀਤਾ ਹੋਵੇ, ਉਦੋਂ ਕੋਈ ਕਰਦਾ ਹੋਵੇ ਤਾਂ ਮੈਨੂੰ ਨਹੀਂ ਲੱਗਦਾ ਕੋਈ ਸੀਗਾ।
ਹੂੰ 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 ਹੂੰ
ਤੇ ਮੈਨੂੰ ਇਹ ਮਾਣ ਵੀ ਪ੍ਰਾਪਤ ਹੈ ਕਿ ਮੈਂ ਉਦੋਂ ਜਾ ਕੇ, ਭਾਵੇਂ ਰਾਸ਼ਟਰੀ ਚੈਨਲ ਸੀ, ਪਰ ਮੈਨੂੰ ਰਾਸ਼ਟਰੀ ਚੈਨਲ ਨੇ ਵੀ ਅੱਜ ਤੱਕ ਮਨਾ ਨਹੀਂ ਕੀਤਾ ਕਿ ਤੁਸੀਂ ਪਗੜੀ ਬੰਨੀ ਹੈ ਜਾਂ ਤੁਸੀਂ ਖੁੱਲੀ ਦਾੜੀ ਨਾਲ ਪੀਸ ਟੂ ਕਰ ਰਹੇ ਹੋ।
ਹੂੰ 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 ਹੂੰ
ਮੈਨੂੰ ਕਿਸੇ ਵੀ ਚੈਨਲ ਨੇ ਮਨਾ ਨਹੀਂ ਕੀਤਾ। ਮੇਰੇ ਲਈ ਉਹ ਬਹੁਤ ਵੱਡੀ ਮਾਣ ਦੀ ਗੱਲ ਹੈ, ਇੱਕ ਸਿੱਖ ਲਈ ਬਹੁਤ ਵੱਡੀ ਮਾਣ ਦੀ ਗੱਲ ਹੈ ਕਿ ਤੁਸੀਂ ਆਪਣੇ ਆਪ ਨੂੰ ਇੱਕ ਆਪਣੇ ਧਰਮ ਨੂੰ ਰਿਪਰੈਜ਼ੈਂਟ ਕਰ ਰਹੇ ਹੋ ਤੇ ਜਾ ਕੇ ਉਸ ਪ੍ਰੋਫੈਸ਼ਨ ਦੇ ਵਿੱਚ ਜਿੱਥੇ ਆਮ ਤੌਰ ਤੇ ਦੇਖਿਆ ਨਹੀਂ ਜਾਂਦਾ ਕਿ ਸਿੱਖ ਚਿਹਰੇ ਹੁੰਦੇ ਜਾਂ ਪਗੜੀ ਵਾਲੇ ਹੁੰਦੇ ਨੇ, ਪਰ ਮੈਨੂੰ ਇਹ ਮਾਣ ਪ੍ਰਾਪਤ ਹੋਇਆ, ਬਹੁਤ ਖੁਸ਼ੀ ਹੋਈ।
ਹੂੰ ਹੂੰ
ਉਸ ਤੋਂ ਬਾਅਦ ਦੁਬਈ ਦੀ ਗੱਲ ਕਰੀਏ ਤੇ ਦੁਬਈ ਦੇ ਵਿੱਚ ਜਾ ਕੇ ਜਦੋਂ ਵਿਦੇਸ਼ ਦੀ ਧਰਤੀ 'ਚ ਜਾ ਕੇ ਹੁੰਦਾ ਨਾ, ਤੇ ਉਹ ਤਾਂ ਖੁਸ਼ੀ ਹੋਰ ਹੁੰਦੀ ਹੈ।
ਹੂੰ
ਇਸ ਅਵਾਰਡ ਬਾਰੇ ਮੈਂ ਹੋਰ ਥੋੜ੍ਹਾ ਜਿਹਾ ਮੈਂਸ਼ਨ ਕਰਦਾ। ਇਹ ਅਵਾਰਡ ਹੁਣ ਤੱਕ ਤੇਰ੍ਹਵਾਂ ਅਵਾਰਡ ਸੀ, ਬਾਰਾਂ ਅਵਾਰਡ ਹੋ ਚੁੱਕੇ।
ਹੂੰ
ਬਾਰਾਂ ਅਵਾਰਡ ਦੇ ਵਿੱਚ ਆਸਟ੍ਰੇਲੀਆ, ਅਮਰੀਕਾ, ਕੈਨੇਡਾ, ਕੀਨੀਆ ਤੇ ਦੁਬਈ ਦੇ ਵਿੱਚ ਦੂਜਾ ਅਵਾਰਡ ਹੋਇਆ ਤੇ ਇਹ ਜ਼ਿਆਦਾਤਰ ਅਵਾਰਡ ਫੋਰਨ ਦੇ ਵਿੱਚ ਹੀ ਹੁੰਦੇ।
ਹੂੰ ਇਹ ਅਵਾਰਡ ਨਾਲ ਤਾਂ ਤੁਸੀਂ ਜਿਹੜੇ ਨਵਾਜ਼ੇ ਗਏ ਹੋ ਹਨਾ, ਇੱਕ ਬਹੁਤ ਵੱਡੀ ਸਫਲਤਾ ਹੈ ਤੁਹਾਡੀ ਜ਼ਿੰਦਗੀ ਦਾ, ਕਹਿ ਸਕਦੇ ਕਿ ਬਹੁਤ ਖਾਸ ਪਲ ਹੋਊਗਾ ਹਨਾ।
ਜੀ
ਪਰ ਪੱਤਰਕਾਰੀ ਦੀ ਦੁਨੀਆ ਦੇ ਵਿੱਚ ਤੁਹਾਨੂੰ ਪੱਚੀ ਸਾਲ ਹੋ ਗਏ ਨੇ ਤਕਰੀਬਨ ਹਨਾ, ਬਹੁਤ ਵੱਡੇ ਵੱਡੇ ਚੈਨਲਸ ਨਾਲ ਤੁਸੀਂ ਕੰਮ ਕੀਤਾ ਸਪੋਰਟਸ ਦੀ ਦੁਨੀਆ ਦੇ ਵਿੱਚ ਵੀ, ਔਰ ਤੁਸੀਂ ਵੈਸੇ ਵੀ ਨਿੱਜੀ ਤੌਰ ਤੇ ਵੀ ਬਹੁਤ ਨਾਮ ਕਮਾਇਆ।
ਜੀ
ਪੱਚੀ ਸਾਲ ਦਾ ਸਫ਼ਰ ਜੇ ਅਸੀਂ ਗੱਲ ਕਰੀਏ ਤਾਂ ਉਹ ਸਫ਼ਰ ਕਿਵੇਂ ਦਾ ਰਿਹਾ, ਕਿਉਂਕਿ ਉਸ ਸਫ਼ਰ ਨੂੰ ਤੈਅ ਕਰਕੇ ਤੁਸੀਂ ਤੁਸੀਂ ਅੱਜ ਇਸ ਮੁਕਾਮ ਤੇ ਪਹੁੰਚੇ ਕਿ ਅਵਾਰਡ ਜੋਗੇ ਹੋਏ ਹਨਾ, ਤੇ ਉਹ ਸਫ਼ਰ ਬਾਰੇ ਗੱਲਬਾਤ ਕਰਦੇ ਹਾਂ।
ਜੀ ਮੈਂ ਦੱਸ ਦਿੰਦਾ ਕਿ ਮੈਂ ਸਭ ਤੋਂ ਪਹਿਲਾਂ ਜਿਹੜੀ ਪੱਤਰਕਾਰਤਾ ਮੇਰਾ ਸਿਰਫ ਇੱਕ ਸ਼ੌਂਕ ਸੀਗਾ, ਲੇਕਿਨ ਕਦੋਂ ਇਹ ਪ੍ਰੋਫੈਸ਼ਨ ਬਣ ਗਿਆ ਮੈਨੂੰ ਨਹੀਂ ਪਤਾ ਲੱਗਿਆ।
ਹੂੰ ਹੂੰ
ਪੱਚੀ ਸਾਲ ਪੁਰਾਣੀ ਗੱਲ ਕਰੀਏ ਤਾਂ ਮੈਂ ਇੱਕ ਜਲੰਧਰ ਦੇ ਨਿਊਜ਼ਪੇਪਰ, ਈਵਨਿੰਗ ਨਿਊਜ਼ਪੇਪਰ ਹੈ ਐਨਕਾਊਂਟਰ, ਉੱਥੋਂ ਆਪਣਾ ਪੱਤਰਕਾਰਤਾ ਦਾ ਕਰੀਅਰ ਸਟਾਰਟ ਕੀਤਾ।
ਹੂੰ
ਉਸ ਤੋਂ ਬਾਅਦ ਇਲੈਕਟ੍ਰੋਨਿਕ ਮੀਡੀਆ 'ਚ ਲਿਆਉਣ ਵਾਲੇ ਨਰੇਸ਼ ਅਰੋੜਾ ਨੇ, ਜਿਹੜੇ ਇਸ ਟਾਈਮ ਜਗਬਾਣੀ ਦੇ ਵਿੱਚ ਡਿਪਟੀ ਨਿਊਜ਼ ਐਡੀਟਰ ਨੇ, ਉਹ ਉਦੋਂ ਚੈਨਲ ਦੀ ਮੈਂ ਉਦੋਂ ਗੱਲ ਕਰਾਂ ਨਾ, ਉਦੋਂ ਚੈਨਲਾਂ ਵਾਲੇ ਤਿੰਨ ਜਾਂ ਚਾਰ ਹੁੰਦੇ ਸੀ, ਟੀਵੀ ਚੈਨਲਸ ਵਾਲੇ, ਅਖਬਾਰਾਂ ਵਾਲੇ ਤਾਂ ਬਹੁਤ ਹੁੰਦੇ ਸੀ ਤੇ ਸਮਾਂ ਨਹੀਂ ਹੁੰਦਾ ਸੀ ਕਿ ਉਦੋਂ ਕੋਈ ਕਿਸੇ ਕੋਲ ਜਾ ਕੇ ਸਿੱਖ ਸਕੋ।
ਹੂੰ ਹੂੰ ਹੂੰ
ਤੇ ਮੈਂ ਨਰੇਸ਼ ਅਰੋੜਾ ਜੀ ਦੇ ਸੰਪਰਕ 'ਚ ਆਇਆ ਤੇ ਹਾਲਾਂਕਿ ਉਮਰ 'ਚ ਮੇਰੇ ਤੋਂ ਦਸ ਬਾਰਾਂ ਸਾਲ ਸ਼ਾਇਦ ਛੋਟੇ ਹੋਣਗੇ, ਲੇਕਿਨ ਮੈਨੂੰ ਉਹਨਾਂ ਨੇ ਸਿਖਾਇਆ, ਗੁਰੂ ਤਾਂ ਗੁਰੂ ਹੀ ਹੁੰਦਾ।
ਹੂੰ ਗੁਰੂ ਤੋਂ
ਦੇਖੋ, ਮੈਨੂੰ ਉਹਨਾਂ ਨੇ ਸਿਖਾਇਆ, ਉਹਨਾਂ ਨੇ ਫਿਰ ਮੈਨੂੰ ਸਭ ਤੋਂ ਪਹਿਲਾਂ ਚਾਂਸ ਦਵਾਇਆ। ਮੈਂ ਇੱਥੇ ਮੈਂਸ਼ਨ ਕਰਨਾ ਚਾਹੁੰਦਾ, ਸਵਰਨ ਸਿੰਘ ਦਾਨੇਵਾਲੀਆ ਇੱਕ ਬਹੁਤ ਸੀਨੀਅਰ ਪੱਤਰਕਾਰ ਹੈ, ਉਹਨਾਂ ਨੇ ਆਂਖੋਂ ਦੇਖੀ 'ਚ ਮੈਨੂੰ ਚੈਨਲ 'ਚ ਵਿੱਚ ਚਾਂਸ ਦਵਾਇਆ।
ਹੂੰ
ਕਿਉਂਕਿ ਆਂਖੋਂ ਦੇਖੀ ਬਾਰੇ ਮੈਂ ਦੱਸਦਾ, ਆਂਖੋਂ ਦੇਖੀ ਦੂਰਦਰਸ਼ਨ ਤੇ ਇੱਕ ਪੰਦਰਾਂ ਵੀਹ ਮਿੰਟ ਦਾ ਸਲੋਟ ਸੀਗਾ ਜਿਹਦੇ 'ਚ ਦਸ ਬਾਰਾਂ ਮਿੰਟ ਦੀਆਂ ਨਿਊਜ਼ ਹੁੰਦੀਆਂ ਸੀ।
ਹੂੰ
ਉੱਥੋਂ ਮੇਰਾ ਕਰੀਅਰ ਸਟਾਰਟ ਹੋਇਆ। ਉੱਥੋਂ ਚਲਦੇ ਚਲਦੇ ਮੈਂ ਫਿਰ ਰਾਸ਼ਟਰੀ ਨਿਊਜ਼ ਏਜੰਸੀ ਜਿਹੜੇ ਏ ਐਨ ਆਈ ਲਈ ਕੰਮ ਕੀਤਾ, ਫਿਰ ਨਿਊਜ਼ ਚੌਵੀ ਲਈ ਕੰਮ ਕੀਤਾ, ਫਿਰ ਮੈਂ ਆਜ ਤੱਕ ਦੇ ਵਿੱਚ ਗਿਆ, ਡੇਲੀ ਪੋਸਟ ਦੇ ਵਿੱਚ ਕੰਮ ਕੀਤਾ, ਫਾਸਟ ਵੇ ਲਈ ਕੰਮ ਕੀਤਾ।
ਹੂੰ
ਉਸ ਤੋਂ ਬਾਅਦ ਫਿਰ ਮੇਰਾ ਕਰੀਅਰ ਸਟਾਰਟ ਜਿਹੜਾ ਨਾ ਇੱਕਦਮ ਚੇਂਜ ਆਇਆ। ਮੈਨੂੰ ਸਟਾਰ ਸਪੋਰਟਸ ਤੋਂ ਇੱਕ ਦਿਨ ਕਾਲ ਆਈ ਕਿ ਹਰਭਜਨ ਸਿੰਘ ਦੀ ਇੱਕ ਇੰਟਰਵਿਊ ਕਰਨੀ, ਕਿ ਤੁਸੀਂ ਕਰ ਸਕਦੇ ਹੋ?
ਹੂੰ
ਤੇ ਮੈਂ ਕਿਹਾ ਜੀ ਬਿਲਕੁਲ ਮੈਂ ਕਰ ਸਕਦਾ। ਮੈਂ ਉਹਨਾਂ ਦੀ ਇੰਟਰਵਿਊ ਕੀਤੀ, ਉਹਨਾਂ ਨੂੰ ਉਸ ਤੋਂ ਬਾਅਦ ਫਿਰ PUNJAB 'ਚ ਹੋਰ ਲੋੜ ਪਈ। ਕਰਦੇ ਕਰਦੇ ਸਫ਼ਰ ਇੱਥੋਂ ਸ਼ੁਰੂ ਹੋਇਆ, ਇੱਕ ਹਰਭਜਨ ਸਿੰਘ ਦੀ ਇੰਟਰਵਿਊ ਤੋਂ ਸ਼ੁਰੂ ਹੋ ਕੇ ਮੈਨੂੰ ਉਹਨਾਂ ਨੇ ਪੂਰੇ PUNJAB ਦਾ ਏਰੀਆ ਦੇ ਦਿੱਤਾ ਕਿ ਤੁਸੀਂ ਪੂਰਾ PUNJAB ਕਵਰ ਕਰੋ।
ਹੂੰ
PUNJAB ਤੋਂ ਬਾਅਦ ਮੈਨੂੰ ਉਹਨਾਂ ਨੇ ਚੰਡੀਗੜ੍ਹ ਦਾ ਏਰੀਆ ਦਿੱਤਾ, ਚੰਡੀਗੜ੍ਹ ਤੋਂ ਬਾਅਦ ਮੈਨੂੰ ਉਹਨਾਂ ਨੇ ਹਰਿਆਣਾ, ਹਿਮਾਚਲ, ਫਿਰ ਜੇ ਐਂਡ ਕੇ ਦੇ ਦਿੱਤਾ।
ਹੂੰ
ਈਵਨ ਕਿ ਮੇਰੇ ਕੋਲੋਂ ਉੱਤਰ ਪ੍ਰਦੇਸ਼ ਤੇ ਉੱਤਰਾਖੰਡ ਦੇ ਵਿੱਚ ਵੀ ਸ਼ੂਟ ਕਈ ਵਾਰ ਕਰਾਏ, ਕਿਉਂਕਿ ਉਹਨਾਂ ਨੂੰ ਪਤਾ ਨਹੀਂ ਸ਼ਾਇਦ ਕੰਮ ਜ਼ਿਆਦਾ ਪਸੰਦ ਹੈ ਜਾਂ ਜੋ ਮੈਨੂੰ ਦੱਸ ਰਹੇ ਸੀ ਮੈਂ ਉਹਨਾਂ ਦੇ ਅਕੋਰਡਿੰਗ ਜੋ ਉਹਨਾਂ ਨੂੰ ਚਾਹੀਦਾ ਸੀ ਉਹ ਕਰ ਰਿਹਾ ਸੀ।
ਹੂੰ ਹੂੰ
ਇਹ ਪੱਚੀ ਸਾਲ ਦੇ ਕਰੀਅਰ ਦੇ ਵਿੱਚ ਬਹੁਤ ਉਤਾਰ ਚੜ੍ਹਾਅ ਵੀ ਦੇਖੇ ਨੇ। ਇਹ ਨਹੀਂ ਕਿ ਅੱਜ ਜੇ ਮੈਂ ਸਕਸੈਸ ਹਾਂ, ਤੇ ਬਹੁਤ ਸਮਾਂ ਐਸਾ ਵੀ ਦੇਖਿਆ, ਕਈ ਵਾਰ ਸੋਚਿਆ ਕਿ ਛੱਡ ਦਈਏ ਲਾਈਨ, ਲੇਕਿਨ ਕਰੀਅਰ ਦੇ ਵਿੱਚ ਸੋਚਿਆ ਸੀ ਕਿ ਨਹੀਂ ਕੁਝ ਕਰਨਾ ਹੈ।
ਹੂੰ
ਮੈਂ ਇੱਕ ਹੋਰ ਵੀ ਇੱਥੇ ਮੈਂਸ਼ਨ ਕਰ ਦੇਣਾ, ਤੁਸੀਂ ਮੈਂ ਦੱਸ ਦੇਣਾ ਚਾਹੁੰਦਾ ਕਿ ਸ਼ਿਖਾ ਜਿਹੜੇ ਹੈਗੇ ਜੀ, ਸ਼ਿਖਾ ਪੰਡਿਤ ਮੈਂ ਇਹਨਾਂ ਨੂੰ ਨਾਮ ਦਿੱਤਾ ਹੋਇਆ, ਮੇਰੀ ਸਟੂਡੈਂਟ ਹੈ, ਮੇਰੇ ਕੋਲ ਸਿੱਖਿਆ ਹੋਇਆ ਜੀ।
ਹੂੰ ਹੂੰ
ਇਹਨਾਂ ਨੂੰ ਮੈਂ ਜਦੋਂ ਸਿਖਾਉਂਦਾ ਹੁੰਦਾ ਨਾ, ਮੈਂ ਦੱਸਦਾ ਹੁੰਦਾ ਸੀ ਕਿ ਦੁਨੀਆ ਦੇ ਵਿੱਚ ਸਾਰਿਆਂ ਦੀ ਜ਼ਿੰਦਗੀ ਇੱਕ ਆਮ ਕੀੜਿਆਂ ਦੀ ਵਰਗੀ ਹੈ, ਪਰ ਮੈਂ ਉਹ ਕੀੜਾ ਨਹੀਂ ਕਿ ਜਿਹੜਾ ਆਮ ਕੀੜਿਆਂ ਵਾਂਗ ਐ ਤੁਰਦਾ ਰਹੂੰਗਾ, ਮੈਂ ਕੁਝ ਡਿਫਰੈਂਟ ਕਰੂੰਗਾ।
ਹੂੰ ਬਿਲਕੁਲ ਬਿਲਕੁਲ। ਹੂੰ ਹੂੰ
ਮੈਂ ਸਭ ਤੋਂ ਪਹਿਲਾਂ ਤਾਂ ਮੀਡੀਆ ਦੇ ਵਿੱਚ ਆਇਆ, ਫਿਰ ਮੈਂ ਬੱਚਿਆਂ ਨੂੰ ਸਿਖਾਇਆ, ਜਿਵੇਂ ਤੁਹਾਨੂੰ ਸਿਖਾਇਆ, ਤੁਹਾਡੇ ਵਰਗੇ ਹੋਰ ਵੀ ਕਈ ਬੱਚਿਆਂ ਸਿਖਾਇਆ।
ਹੂੰ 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 ਹੂੰ
ਉਹ ਸਿਖਾ ਕੇ ਮੈਨੂੰ ਇੱਕ ਮਨ ਦੀ ਖੁਸ਼ੀ ਪ੍ਰਾਪਤ ਹੁੰਦੀ ਸੀ ਕਿ ਮੈਂ ਜੇ ਮੈਨੂੰ ਨਰੇਸ਼ ਅਰੋੜਾ ਜੀ ਨਾ ਮਿਲਦੇ ਤੇ ਅੱਜ ਮੈਂ ਕਿਵੇਂ ਕਰਦਾ।
ਹੂੰ
ਮੈਂ ਹੁਣ ਤੱਕ ਲਗਭਗ ਸੌ ਦੇ ਕਰੀਬ ਬੱਚਿਆਂ ਨੂੰ ਸਿਖਾ ਚੁੱਕਿਆ ਵਾਂ ਤੇ ਉਸ ਤੋਂ ਬਾਅਦ ਉਹਨਾਂ ਨੇ ਅੱਜ ਵਧੀਆ ਮੁਕਾਮ ਤੇ ਵੀ ਪਹੁੰਚੇ, ਤੁਸੀਂ ਵੀ ਪਹੁੰਚੇ ਹੋ।
ਹੂੰ ਹੂੰ ਹੂੰ
ਇਸ ਤਰ੍ਹਾਂ ਬਹੁਤ ਬੱਚੇ ਨੇ ਤੇ ਇਹ ਜਿਹੜਾ ਸਟਾਰਟ ਪੱਚੀ ਸਾਲ ਦਾ ਸਫ਼ਰ ਹੈ, ਬਹੁਤ ਲੰਬਾ ਸਫ਼ਰ ਹੈ ਤੇ ਮੈਂ ਕਹਿੰਦਾ ਕਿ ਹਰ ਇੱਕ ਜਿਹੜਾ ਬੱਚਾ ਜਿਹੜਾ ਮਿਹਨਤ ਕਰਦਾ ਇੱਥੇ ਜ਼ਰੂਰ ਪਹੁੰਚੇ।
ਹੂੰ ਹੂੰ ਤੁਹਾਡੀ ਗੱਲ ਚੋਂ ਇੱਕ ਗੱਲ ਜ਼ਰੂਰ ਕਰਾਂਗੇ। ਤੁਸੀਂ ਕਿਹਾ ਕਿ ਜਿਵੇਂ ਉਹ ਜਿਹੜੇ ਤੁਹਾਨੂੰ ਸਿਖਾਉਣ ਵਾਲੇ ਤੁਹਾਡੇ ਗੁਰੂ ਹਨਾ, ਉਹ ਤੁਹਾਡੇ ਤੋਂ ਬੇਸ਼ੱਕ ਛੋਟੇ ਨੇ ਪਰ ਤੁਸੀਂ ਬਹੁਤ ਨਿਮਰਤਾ ਦੇ ਨਾਲ ਉਹਨਾਂ ਤੋਂ ਸਿੱਖਿਆ ਹਨਾ। ਪਰ ਕਈ ਲੋਕ ਅਜਿਹੇ ਹੁੰਦੇ ਦੁਨੀਆ 'ਚ ਜਿਹੜੇ ਸਿੱਖ ਕੇ ਉਹਨਾਂ ਨੂੰ ਲੱਗਦਾ ਕਿ ਮੈਂ ਆਪਣੇ ਦਮ ਤੇ ਹੀ ਬਣ ਗਿਆ ਹਨਾ। ਤੇ ਇਹ ਪੱਚੀ ਸਾਲ ਦਾ ਜਿਹੜਾ ਤੁਹਾਡਾ ਸਫ਼ਰ ਸੀ, ਇਹ ਔਕੜਾਂ ਭਰਿਆ ਤਾਂ ਜ਼ਰੂਰ ਹੈ ਕਿਉਂਕਿ ਸੌਖੀ ਕੋਈ ਚੀਜ਼ ਨਹੀਂ ਮਿਲਦੀ।
ਜੀ
ਇਹ ਵੀ ਮੇਰਾ ਸਵਾਲ ਸੀ ਕਿ ਕੀ ਕਿਸ ਕਿਸ ਤਰ੍ਹਾਂ ਦੇ ਤੁਸੀਂ ਲੋਕਾਂ ਨੂੰ ਮਿਲੇ ਜਾਂ ਕੀ ਕੀ ਤੁਸੀਂ ਔਕੜਾਂ ਫੇਸ ਕੀਤੀਆਂ ਕਿ ਅੱਜ ਤੁਸੀਂ ਇਸ ਮੁਕਾਮ ਤੇ ਔਰ ਦੁਬਈ ਦੇ ਵਿੱਚ ਤੁਹਾਨੂੰ ਦ ਸਿੱਖ ਅਵਾਰਡ ਦੇ ਨਾਲ ਵੀ ਨਵਾਜਿਆ ਗਿਆ।
ਜੀ, ਸਭ ਤੋਂ ਪਹਿਲਾਂ ਕਰਾਂ ਕਿ ਹਰ ਇਨਸਾਨ ਦੀ ਨਾ ਨੇਚਰ ਅਲੱਗ-ਅਲੱਗ ਹੈ, ਫਿਤਰਤ ਅਲੱਗ ਹੁੰਦੀ ਹੈ।
ਹੂੰ
ਮੈਂ ਇਹ ਨਹੀਂ ਕਹਿ ਸਕਦਾ ਕਿ ਕਿਸੇ ਦੀ ਨਿਮਰਤਾ ਹੁੰਦੀ ਹੈ, ਕੁਝ ਸਿੱਖ ਕੇ ਵੀ ਕਹਿੰਦੇ ਨਹੀਂ ਜੀ ਮੈਂ ਸਿੱਖਿਆ ਨਹੀਂ। ਬੜੇ ਨਾਮ ਐਸੇ ਨੇ, ਮੈਂ ਨਾਮ ਥੋੜਾ ਮੈਂਸ਼ਨ ਕਰਨੇ ਨੇ, ਪਰ ਉਹਨਾਂ ਦੀ ਆਪਣੀ ਫਿਤਰਤ ਹੈ।
ਹੂੰ ਹੂੰ
ਮੇਨ ਤਾਂ ਇਹ ਹੈ ਕਿ ਜੇ ਕਿਸੇ ਨੇ ਮੈਨੂੰ ਸਮਝ ਆਂਦੀ ਜੋ ਮੇਰੇ ਪੇਰੈਂਟਸ ਨੇ ਸਿਖਾਇਆ, ਜਾਂ ਸੱਭਿਆਚਾਰ ਵੀ ਇਹ ਕਹਿੰਦਾ ਕਿ ਜੇ ਤੁਹਾਨੂੰ ਕਿਸੇ ਨੇ ਕੁਝ ਗੁਣ ਦਿੱਤਾ ਤੇ ਉਹਨੂੰ ਯਾਦ ਰੱਖਣਾ ਚਾਹੀਦਾ ਤੇ ਗੁਰੂ ਨੂੰ ਤਾਂ ਕਦੀ ਭੁੱਲਣਾ ਹੀ ਨਹੀਂ ਚਾਹੀਦਾ।
ਹੂੰ ਹੂੰ
ਜਿਹੜੇ ਭੁੱਲ ਜਾਂਦੇ ਨੇ ਉਹਨਾਂ ਦੀ ਆਪਣੀ ਗਲਤੀ ਹੋਏਗੀ, ਪਤਾ ਨਹੀਂ ਉਹਨਾਂ ਦੀ ਕੀ ਸੋਚ ਹੋਏਗੀ, ਮੈਂ ਨਹੀਂ ਉਹਦੇ ਬਾਰੇ ਜ਼ਿਆਦਾ ਕਰਾਂਗਾ।
ਹੂੰ ਹੂੰ ਹੂੰ
ਪਰ ਮੇਰੇ ਕਈ ਐਸੇ ਸਟੂਡੈਂਟ ਅੱਜ ਵੀ ਨੇ ਜਿਹੜੇ ਅੱਜ ਵੀ ਮੇਰੀ ਪੂਰਾ ਰਿਗਾਰਡ ਕਰਦੇ ਨੇ, ਪੂਰੀ ਤਰ੍ਹਾਂ ਮਿਲਦੇ ਨੇ, ਜਦੋਂ ਮਿਲਦੇ ਨੇ ਪੂਰੀ ਤਰ੍ਹਾਂ ਪੈਰੀ ਹੱਥ ਲਾਉਂਦੇ ਨੇ ਤੇ ਮੈਂ ਉਹਨਾਂ ਨੂੰ ਦੁਆਵਾਂ ਹੀ ਦਿੰਦਾ।
ਹੂੰ
ਦੇਖੋ, ਗੁਰੂ ਦਾ ਕੰਮ ਕੀ ਹੁੰਦਾ ਕਿ ਆਪਣੇ ਸਟੂਡੈਂਟ ਨੂੰ ਦੁਆਵਾਂ ਦੇਣਾ, ਉਹ ਦੁਆਵਾਂ ਦੇ ਰਹੇ ਆ।
ਹੂੰ ਹੂੰ
ਜਿਹੜੇ ਨਹੀਂ ਮਿਲਦੇ ਉਹਨਾਂ ਨੂੰ ਵੀ ਦੁਆਵਾਂ ਦੇਣਾ ਕਿ ਚੱਲ ਕਿਤੇ ਨਾ ਕਿਤੇ ਕਦੀ ਤਾਂ ਕਦੀ ਤਾਂ ਇਹ ਦਿਮਾਗ 'ਚ ਰਹੇਗਾ ਉਹਨੂੰ ਕਿ ਮੈਂ ਸਿੱਖਿਆ ਤਾਂ ਉਹਨਾਂ ਕੋਲ ਸੀ, ਕੋਈ ਗੱਲ ਨਹੀਂ।
ਹੂੰ ਹੂੰ ਹੂੰ
ਉਸ ਤੋਂ ਬਾਅਦ ਗੱਲ ਕਰਦੇ ਹਾਂ, ਤੁਸੀਂ ਕਿਹਾ ਕਿ ਇਸ ਤੋਂ ਲੈ ਕੇ ਪੱਚੀ ਸਾਲ ਦੇ ਸਫ਼ਰ ਦੇ ਵਿੱਚ ਦੁਬਈ ਦੁਬਈ ਪਹੁੰਚਣਾ ਕੋਈ ਸੌਖੀ ਗੱਲ ਨਹੀਂ ਸੀ, ਬਿਲਕੁਲ ਬਹੁਤ ਔਖਾ ਹੁੰਦਾ, ਖਾਸ ਕਰਕੇ ਸਿੱਖਾਂ ਨੂੰ ਰਿਪਰੈਜ਼ੈਂਟ ਕਰਕੇ ਜਦੋਂ ਤੁਸੀਂ ਜਾਂਦੇ ਹੋ ਤੇ ਬਹੁਤ ਲੱਗਦਾ ਹੈ ਕਿ ਹਾਂ ਤੁਸੀਂ ਇੱਕ ਮੁਕਾਮ ਹਾਸਲ ਕੀਤਾ।
ਸੌਖੀ ਗੱਲ ਨਹੀਂ।
ਜਿਹੜੀ ਤੁਸੀਂ ਹੁਣ ਤੱਕ ਦੀ ਮਿਹਨਤ ਕੀਤੀ ਉਹਦਾ ਜੇ ਕੋਈ ਤੁਹਾਨੂੰ ਰੈਕੋਗਨਾਈਜ਼ ਕਰਦਾ ਨਾ, ਉਹ ਬਹੁਤ ਵੱਡੀ ਗੱਲ ਹੁੰਦੀ ਹੈ।
ਹੂੰ ਹੂੰ ਹੂੰ
ਮੈਂ ਡਾਕਟਰ ਨਵਦੀਪ ਬੰਸਲ ਤੇ ਜਿਹੜੇ ਉਹਨਾਂ ਦੇ ਦਸ ਸਿੱਖ ਅਵਾਰਡ ਦੇ ਪਲਾਨ ਬੀ ਗਰੁੱਪ ਹੈ, ਉਹਨਾਂ ਦਾ ਧੰਨਵਾਦੀ ਕਰਦਾ ਧੰਨਵਾਦ ਕਰਦਾ। ਉਸ ਤੋਂ ਇਲਾਵਾ ਜਿਹੜੀ ਪੂਰੀ ਟੀਮ ਸੀਗੀ, ਕਿਉਂਕਿ ਮੈਂ ਉੱਥੇ ਜਦੋਂ ਅਵਾਰਡ ਲੈ ਰਿਹਾ ਸੀ ਨਾ, ਮੈਂ ਇੱਕ ਗੱਲ ਕੀਤੀ ਸੀ, ਉਹਨਾਂ ਨੂੰ ਗੱਲ ਕਹੀ ਸੀ ਕਿ ਵੈਸੇ ਤਾਂ ਮੈਂ ਜਿਹੜੇ ਨੈਸ਼ਨਲ ਚੈਨਲ ਜਾਂ ਡੇਲੀ ਪੋਸਟ ਜਾਂ ਫਾਸਟਵੇ ਜਾਂ ਕਰ ਗੱਲ ਕਰੀਏ ਪੰਜਾਬ ਕੇਸਰੀ 'ਚ ਵੀ ਕੰਮ ਕੀਤਾ, ਜਗਬਾਣੀ 'ਚ ਵੀ, ਉੱਥੇ ਮੈਂ ਸਾਹਮਣੇ ਆਉਂਦਾ ਸੀ।
ਹੂੰ ਹੂੰ ਹੂੰ।
ਲੇਕਿਨ ਮੈਂ ਜਿਹੜਾ ਸਪੋਰਟਸ ਦੇ ਮੇਰਾ ਕਰੀਅਰ ਹੈ ਨਾ, ਇਹਦੇ ਚ ਦਸ ਸਾਲਾਂ ਚ ਮੈਂ ਲੋਕਾਂ ਦੀ ਇੰਟਰਵਿਊ ਕੀਤੀ ਹੈ। ਮੈਂ ਕੋਈ ਵੀ ਐਸਾ ਕ੍ਰਿਕਟ ਦਾ ਪਲੇਅਰ ਨਹੀਂ ਹੋਏਗਾ, ਵਿਰਾਟ ਕੋਹਲੀ, ਤੁਸੀਂ ਸੌਰਵ ਗਾਂਗੁਲੀ, ਮਹਿੰਦਰ ਸਿੰਘ ਧੋਨੀ ਜਾਂ ਅਰਸ਼ਦੀਪ ਸਿੰਘ, ਸ਼ੇਖਰ ਧਵਨ, ਰਿਸ਼ਭ ਪੰਤ, ਜਿਨ੍ਹਾਂ ਦੀ ਮੈਂ ਇੰਟਰਵਿਊ ਨਹੀਂ ਕੀਤੀ।
ਹੂੰ ਹੂੰ ਹੂੰ
ਲੇਕਿਨ ਇਹ ਸਾਰੇ ਚਿਹਰੇ ਦੇ ਜਿਹੜੇ ਨਾ, ਇਹ ਕੈਮਰੇ ਦੇ ਪਿੱਛੇ ਨੇ।
ਹੂੰ
ਮੈਂ ਉੱਥੇ ਇਹ ਗੱਲ ਬੋਲੀ ਸੀ ਕਿ ਆਮ ਤੌਰ ਤੇ ਦੇਖਣ ਚ ਕੀ ਆਉਂਦਾ ਹੈ ਕਿ ਜਿਹੜੇ ਕੈਮਰੇ ਦੇ ਪਿੱਛੇ ਹੁੰਦੇ ਨਾ, ਪਰਦੇ ਦੇ ਪਿੱਛੇ ਜਿਹਨੂੰ ਕਹਿੰਦੇ ਆਪਾਂ, ਉਹਨਾਂ ਨੂੰ ਰੈਕੋਗਨਾਈਜ਼ ਨਹੀਂ ਕੀਤਾ ਜਾਂਦਾ।
ਹੂੰ ਕਹਿੰਦੇ ਹਾਂ, ਕੀਤਾ ਜਾ
ਲੇਕਿਨ ਜਿਹੜੀ ਪਲਾਨ ਬੀ ਤੇ ਦਸ ਸਿੱਖ ਅਵਾਰਡ ਦੀ ਟੀਮ ਨੇ ਮੈਨੂੰ ਰੈਕੋਗਨਾਈਜ਼ ਕੀਤਾ, ਮੈਂ ਉਹਨਾਂ ਦਾ ਬਹੁਤ ਧੰਨਵਾਦੀ ਹਾਂ ਕਿ ਉਹਨਾਂ ਨੇ ਮੈਨੂੰ ਪਰਦੇ ਦੇ ਪਿੱਛੇ ਰਹਿ ਕੇ ਵੀ ਮੇਰੇ ਜਿਹੜੀ ਜੋ ਮੈਂ ਪ੍ਰਾਪਤੀ ਕੀਤੀ ਆ ਉਹਦੀ ਪਹਿਚਾਨਿਆ ਤੇ ਉਦੋਂ ਕੀਤਾ।
ਹੂੰ
ਉਸ ਤੋਂ ਇਲਾਵਾ ਮੈਂ ਦਸ ਸਿੱਖ ਅਵਾਰਡ ਦੀ ਟੀਮ ਜਿਹੜੀ ਪਿੱਛੇ ਬੈਠੀ ਸੀ, ਇਹਦੇ 'ਚ ਮੈਂ ਪ੍ਰੋਸੀਜਰ ਦੱਸ ਦਵਾਂ।
ਹੂੰ
ਦਸ ਸਿੱਖ ਅਵਾਰਡ ਦੀ ਟੀਮ ਦੇ ਵਿੱਚ ਜਿਵੇਂ ਮੈਂ ਤੁਹਾਨੂੰ ਦੱਸਿਆ ਵੀ ਹੈ, ਜਦੋਂ ਨੋਮੀਨੇਟ ਕੀਤਾ ਗਿਆ ਨਾ, ਉਸ ਤੋਂ ਬਾਅਦ ਉਹਨਾਂ ਨੇ ਮੇਰਾ ਚੈੱਕ ਕੀਤਾ, ਫਿਰ ਇੱਕ ਜਿਊਰੀ ਬੈਠਦੀ ਹੈ।
ਹੂੰ ਹੂੰ ਐਵੇਂ ਨਹੀਂ।
ਇਹ ਕੋਈ ਐਵੇਂ ਨਹੀਂ ਕਿ ਕਿ ਜਿਊਰੀ ਬੈਠ, ਉੱਥੇ ਜਿਊਰੀ ਬੈਠਦੀ, ਜਿਊਰੀ ਨੇ ਵੈਰੀਫਾਈ ਕਰਨ ਤੋਂ ਬਾਅਦ ਮੇਰਾ ਨਾਮ ਫਾਈਨਲ ਕੀਤਾ ਕਿ ਇਹ ਹੈ।
ਹੂੰ ਹੂੰ
ਇੱਕ ਮੈਂ ਹੋਰ ਵੀ ਮੈਂਸ਼ਨ ਕਰ ਦੇਣਾ ਚਾਹੁੰਦਾ, ਆਮ ਤੌਰ ਤੇ ਲੋਕਾਂ ਦਾ ਬੜਾ ਇਹ ਮਨ 'ਚ ਹੁੰਦਾ ਹੈ ਕਿ ਇਹ ਅਵਾਰਡ ਪੈਸੇ ਦੇ ਕੇ ਕਿੱਦਾਂ ਲਿੱਤੇ ਜਾਂਦੇ ਨੇ।
ਹੂੰ
ਹੋ ਸਕਦਾ ਕਈ ਹੋਣਗੇ, ਮੈਂ ਨਹੀਂ ਕਿਸੇ ਬਾਰੇ ਕਹਿੰਦਾ, ਪਰ ਇੱਥੇ ਜਿਹੜਾ ਇਹ ਟੀਮ ਹੈ ਨਾ, ਇਹ ਟੀਮ ਇੱਦਾਂ ਕਦੀ ਨਹੀਂ ਕਰਦੀ।
ਹੂੰ
ਇਸ ਅਵਾਰਡ ਦੇ ਵਿੱਚ ਮੈਂ ਇੱਕ ਹੋਰ ਚੀਜ਼ ਮੈਂਸ਼ਨ ਕਰ ਦੇਣਾ, ਇੱਥੇ ਤੇਰਾਂ ਅਵਾਰਡ ਕੈਟਾਗਰੀ ਹੁੰਦੀ ਹੈ। ਇੱਕ ਕੈਟਾਗਰੀ ਸੀਗੀ ਸਿੱਖ ਇਨ ਸਪੋਰਟਸ।
ਓਕੇ।
ਮੋਸਟਲੀ ਤਾਂ ਇਹ ਜਿਹੜੇ ਸਪੋਰਟਸ ਦੇ ਵਿੱਚ ਜਾਂ ਪਲੇਅਰ ਹੁੰਦੇ ਉਹਨਾਂ ਨੂੰ ਦਿੱਤਾ ਜਾਂਦਾ, ਲੇਕਿਨ ਇਸ ਵਾਰੀ ਉਹਨਾਂ ਨੇ ਸੋਚਿਆ ਕਿ ਆਪਾਂ ਦੇਖੀਏ ਕਿ ਸਪੋਰਟਸ ਦੇ ਵਿੱਚ ਹੋਰ ਵੀ ਕਈ ਚੀਜ਼ਾਂ ਨੇ।
ਹੂੰ ਹੋਰ ਕੌਣ? ਹੂੰ
ਸਭ ਤੋਂ ਪਹਿਲਾ ਅਵਾਰਡ ਜਦੋਂ ਇਹ ਮਿਲਿਆ ਸੀ, ਸ਼ੁਰੂਆਤ ਹੋਈ ਸੀ ਹਰਭਜਨ ਸਿੰਘ, ਜਿਹੜੇ ਸਾਡੇ ਟਰਬੋਨੇਟਰ ਦੇ ਨਾਮ ਨਾਲ ਮਸ਼ਹੂਰ ਹੈ, ਸਾਡੇ ਜਲੰਧਰ ਦੇ ਹੀ ਨੇ, ਉਹਨਾਂ ਨੂੰ ਪਹਿਲਾ ਅਵਾਰਡ ਮਿਲਿਆ ਸੀ ਤੇ ਤੇਰ੍ਹਵਾਂ ਅਵਾਰਡ ਮੈਨੂੰ ਮਿਲਿਆ ਤੇ ਮੇਰੇ ਲਈ ਬੜੀ ਖੁਸ਼ੀ ਗੱਲ ਹੈ। ਇੱਕ ਮੈਂ ਹੋਰ ਚੀਜ਼ ਮੈਂਸ਼ਨ ਕਰ ਦੇਣਾ ਚਾਹੁੰਦਾ, ਤੇਰਾਂ ਤੇਰਾਂ ਜਿਹੜਾ ਨੇ ਬਾਬੇ ਨਾਨਕ ਦੀ ਜਿਹੜੀ ਤੇਰਾਂ ਤੇਰਾਂ ਨਾ, ਮੇਰੇ ਮੈਂ ਗੁਰੂ ਹੈ ਜਿਹੜੇ ਇੱਕ ਜਿਨ੍ਹਾਂ ਨੇ ਮੈਨੂੰ ਇਸ ਮੁਕਾਮ ਤੇ ਪਹੁੰਚਾਇਆ, ਉਹ ਵੀ ਵਨ ਆਫ ਦਾ ਇੱਕ ਹੈਗੇ ਨੇ, ਕਿਉਂਕਿ ਜਦੋਂ ਨਰੇਸ਼ ਜੀ ਤਾਂ ਨਰੇਸ਼ ਅਰੋੜਾ ਨੇ ਤਾਂ ਮੈਨੂੰ ਪਹੁੰਚਾਤਾ, ਲੇਕਿਨ ਅੱਗੇ ਦੀ ਅੱਗੇ ਚਾਂਸ ਦੇਣ ਵਾਲੇ ਵੀ ਲੋਕ ਹੁੰਦੇ ਨੇ ਜਿਹੜੇ ਕਹਿੰਦੇ ਕਿ ਨਹੀਂ, ਇਹਨੂੰ ਇੱਥੇ ਆਉਣਾ ਚਾਹੀਦਾ।
ਹੂੰ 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 ਹੂੰ
ਜਿਨ੍ਹਾਂ ਨੇ ਸਪੋਰਟਸ ਮੈਨੂੰ ਸਭ ਤੋਂ ਪਹਿਲੀ ਵਾਰ ਨਾਮ ਦਵਾਇਆ ਸੀ ਮਨ ਅਮਨ ਸਿੰਘ ਛੀਨਾ, ਉਹਨਾਂ ਨੂੰ ਜਦੋਂ ਦੱਸਿਆ ਕਿ ਤੇਰ੍ਹਵਾਂ ਅਵਾਰਡ ਹੈ, ਕਹਿੰਦੇ ਯਾਰ ਬੜਾ ਵਧੀਆ ਰੰਗਪੁਰੀ ਕਿ ਤੈਨੂੰ ਬਾਬੇ ਨਾਨਕ ਦੀ ਤੇਰਾਂ ਤੇਰਾਂ ਹੋ ਗਈ।
ਹੂੰ ਨਾਨਕ ਦਾ।
ਤੇ ਮੈਂ ਤੇ ਇੱਕ ਚੀਜ਼ ਮੈਂਸ਼ਨ ਕਰਨਾ ਚਾਹੁੰਦਾ ਕਿ ਵਾਕਈ ਸਾਡੇ ਪਰਿਵਾਰ ਦੇ ਉੱਤੇ ਗੁਰੂ ਨਾਨਕ ਦੇਵ ਜੀ ਦੀ ਬੜੀ ਕਿਰਪਾ ਹੈ।
ਹੂੰ ਹੂੰ
ਤੁਸੀਂ ਜਲੰਧਰ 'ਚ ਇੱਕ ਤੇਰਾਂ ਤੇਰਾਂ ਹੱਟੀ ਸੁਣੀ ਹੋਣੀ, ਉਹ ਸੇਵਾ ਅਸੀਂ ਸੰਭਾਲਦੇ ਹਾਂ ਤੇ ਬਾਬੇ ਨਾਨਕ ਦੇ ਉਹੀ ਤੇਰਾਂ ਸਾਨੂੰ ਤੇਰਾਂ ਕਰ ਦਿੱਤਾ।
ਹੂੰ ਤੇਰਾਂ। ਹੂੰ
ਮਤਲਬ ਮੈਨੂੰ ਅੱਜ ਬਹੁਤ ਖੁਸ਼ੀ ਹੁੰਦੀ ਕਿ ਇੱਕ ਸਿੱਖ ਹੋਣ ਦੇ ਨਾਤੇ ਮੈਨੂੰ ਇਹ ਅਵਾਰਡ ਮਿਲਿਆ ਤੇ ਮੈਂ ਬਹੁਤ ਖੁਸ਼ ਹਾਂ।
ਹੂੰ ਜਦੋਂ ਤੁਸੀਂ ਇਹ ਅਵਾਰਡ ਲੈ ਰਹੇ ਸੀਗੇ ਹਨਾ, ਕਿਉਂਕਿ ਉਸ ਵੇਲੇ ਇਨਸਾਨ ਦੇ ਮਨ ਵਿੱਚ ਬਹੁਤ ਸਾਰੀਆਂ ਚੀਜ਼ਾਂ ਚੱਲਦੀਆਂ ਹੁੰਦੀਆਂ ਕਿ ਮੈਂ ਸਟੇਜ 'ਤੇ ਚੜ੍ਹਿਆ ਆ, ਮੇਰਾ ਨਾਮ ਬੋਲਿਆ ਗਿਆ ਵਾ, ਇੰਨੀ ਦੁਨੀਆ ਬੈਠੀ ਆ ਵਿਦੇਸ਼ ਦੀ ਧਰਤੀ 'ਤੇ ਹਨਾ, ਵੱਖ-ਵੱਖ ਥਾਵਾਂ ਤੋਂ ਲੋਕ ਆਏ ਨੇ। ਉਦੋਂ ਉਸ ਵਕਤ ਜ਼ਿਹਨ 'ਚ ਕੀ ਚੱਲ ਰਿਹਾ ਸੀ, ਕੀ ਮਹਿਸੂਸ ਹੋ ਰਿਹਾ ਸੀਗਾ, ਡਰ ਜਾਂ ਫਿਰ ਖੁਸ਼ੀ ਜਾਂ ਕੀ ਮਹਿਸੂਸ ਉਸ ਸਮੇਂ ਕਰ ਰਹੇ ਸੀ ਤੁਸੀਂ?
ਜੀ ਬਿਲਕੁਲ ਡਰ ਵੀ ਮਹਿਸੂਸ ਹੁੰਦਾ ਕਿਉਂਕਿ ਜਿਹੜੇ ਸਾਰੇ ਲੋਕ ਆਏ ਸੀ ਪੂਰੀ ਦੁਨੀਆ ਦੇ ਵਿੱਚ, ਅਸੀਂ ਕੀਨੀਆ ਤੋਂ ਆਏ ਸੀ, ਅਮਰੀਕਾ ਤੋਂ ਆਏ ਸੀ, ਕੈਨੇਡਾ ਤੋਂ ਆਏ ਸੀ, ਕਾਫੀ ਦੇਸ਼ਾਂ ਤੋਂ ਆਏ ਸੀ।
ਹੂੰ ਹੂੰ
ਫਿਰ ਉੱਥੇ ਜਾ ਕੇ ਬੋਲਣਾ, ਗੱਲ ਕਰਨਾ, ਇੱਕ ਫਿਰ ਪੰਜਾਬੀਆਂ ਨੂੰ ਦੇਖੋ ਪ੍ਰੋਬਲਮ ਬੜੀ ਵੱਡੀ ਹੁੰਦੀ ਹੈ ਇੰਗਲਿਸ਼ ਬੋਲਣ ਦੀ।
ਹੂੰ ਇੰਗਲਿਸ਼ ਬੋਲਣੀ।
ਚਲੋ ਖੈਰ, ਮੈਂ ਬੋਲਣ ਦੀ ਹਿੱਚ ਮੈਨੂੰ ਵੀ ਸੀਗੀ, ਪਰ ਮੈਨੂੰ ਸਭ ਤੋਂ ਜ਼ਿਆਦਾ ਡਰ ਲੱਗ ਰਿਹਾ ਸੀ ਕਿ ਉੱਥੇ ਮੈਂ ਕੀ ਗੱਲ ਕਰਾਂਗਾ। ਫਿਰ ਜਦੋਂ ਉੱਥੇ ਗਏ ਆ ਤੇ ਖੁਸ਼ੀ ਵੀ ਬੜੀ ਮਹਿਸੂਸ ਸੀ ਕਿ ਇਹਨਾਂ ਲੋਕਾਂ ਦੇ ਵਿੱਚੋਂ ਮੈਂ ਉਹਨਾਂ ਪੂਰੇ ਦੇਸ਼, ਪੂਰੀ ਦੁਨੀਆ ਦੇ ਵਿੱਚ ਤੇਰਾਂ ਲੋਕਾਂ ਦੇ ਵਿੱਚ ਇੱਕ ਨੋਮੀਨੇਟ ਹੋਇਆ।
ਹੂੰ
ਬੜੀ ਵੱਡੀ ਖੁਸ਼ੀ ਦੀ ਗੱਲ ਸੀ ਤੇ ਮੈਂ ਵਾਹਿਗੁਰੂ ਦਾ ਸ਼ੁਕਰਾਨਾ ਕਰ ਰਿਹਾ ਸੀ ਉਦੋਂ ਕਿ ਮੈਨੂੰ ਇਸ ਮੁਕਾਮ ਤੇ ਪਹੁੰਚਾਇਆ।
ਹੂੰ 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 ਇਹ ਸਾਰੀਆਂ ਚੀਜ਼ਾਂ ਦਾ ਤੁਸੀਂ ਫੇਸ ਕਰ ਲਈਆਂ, ਜਿੱਤ ਹਾਸਲ ਕਰ ਲਈ, ਇੱਕ ਤਰੀਕੇ ਨਾਲ ਨਾਮ ਹਾਸਲ ਕਰ ਲਿਆ, ਹਨਾ। ਪਰ ਪਰਿਵਾਰ ਬਹੁਤ ਵੱਡੀ ਇੱਕ ਸਪੋਰਟ ਹੁੰਦਾ ਇਨਸਾਨ ਦੀ ਜ਼ਿੰਦਗੀ 'ਚ, ਹਨਾ। ਪਰਿਵਾਰ ਬਹੁਤ, ਬੱਚੇ, ਵਾਈਫ, ਪੂਰੀ ਫੈਮਿਲੀ ਬਹੁਤ ਸਪੋਰਟਿਵ ਹੁੰਦੀ ਹੈ, ਉਦੋਂ ਇਨਸਾਨ ਇੱਕ ਮੁਕਾਮ 'ਤੇ ਪਹੁੰਚਦਾ, ਹਨਾ। ਤੇ ਜਦੋਂ ਬੱਚਿਆਂ ਨੂੰ ਪਤਾ ਲੱਗਦਾ ਕਿ ਇਹ ਤੁਸੀਂ ਮੁਕਾਮ 'ਤੇ ਪਹੁੰਚੋ, ਤੁਹਾਨੂੰ ਅਵਾਰਡ ਨਾਲ ਨਵਾਜਿਆ ਜਾਣਾ ਜਾਂ ਤੁਹਾਨੂੰ ਨੋਮੀਨੇਟ ਕੀਤਾ ਹੋਇਆ, ਉਹਨਾਂ ਦੇ ਚਿਹਰਿਆਂ 'ਤੇ ਜਾਂ ਉਹਨਾਂ ਦੇ ਕੀ ਰਿਐਕਸ਼ਨ ਸੀ?
ਸਭ ਤੋਂ ਪਹਿਲਾਂ ਨਾ ਮੈਂ ਦੱਸਦਾ, ਮੇਰੇ ਪੱਚੀ ਸਾਲ ਦੇ ਸਫ਼ਰ ਵਿੱਚ ਸਭ ਤੋਂ ਵੱਡਾ ਸੈਕਰੀਫਾਈਸ ਨਾ ਮੇਰੀ ਵਾਈਫ ਨੇ ਕੀਤਾ।
ਹੂੰ
ਮੇਰੀ ਵਾਈਫ ਸਵਨੀਤ ਕੌਰ ਨਾਮ ਹੈ, ਤੁਹਾਨੂੰ ਤਾਂ ਪਤਾ ਹੀ ਹੈ ਸਭ, ਠੀਕ ਹੈ ਨਾ।
ਹੂੰ
ਉਹਨਾਂ ਦਾ ਸੈਕਰੀਫਾਈਸ ਇੱਦਾਂ ਕਿ ਜਦੋਂ ਨਾ ਤੁਸੀਂ ਜਰਨਲਿਜ਼ਮ ਕੈਰੀਅਰ ਦੇ ਵਿੱਚ ਆਉਂਦੇ ਹੋ, ਜਰਨਲਿਜ਼ਮ ਕੈਰੀਅਰ ਦੇ ਵਿੱਚ ਜੇ ਤਾਂ ਤੁਸੀਂ ਗਲਤ ਧੰਦੇ ਕਰਦੇ ਹੋ, ਜਿੰਨਾ ਮਰਜ਼ੀ ਪੈਸਾ ਕਮਾ ਲਓ, ਪਰ ਜੇ ਤੁਸੀਂ ਸੋਚੋ ਨਾ ਕਿ ਤੁਹਾਨੂੰ ਤਨਖਾਹ ਜ਼ਿਆਦਾ ਮਿਲ ਜੇ ਤਾਂ ਬਹੁਤ ਇੰਨੀ ਵੱਡੀ ਨਹੀਂ ਹੈਗੀ।
ਹੂੰ ਨਹੀਂ।
ਨੇਮ ਜ਼ਰੂਰ ਹੁੰਦਾ ਤੁਹਾਡਾ, ਲੇਕਿਨ ਫਾਈਨੈਂਸ਼ੀਅਲੀ ਉਨਾ ਵਧੀਆ ਨਹੀਂ ਹੁੰਦਾ।
ਹੂੰ
ਤੇ ਫਿਰ ਜਦੋਂ ਤੁਸੀਂ ਕਰੀਅਰ ਸਟਾਰਟ ਕਰਦੇ ਹੋ ਤੇ ਉਨੇ ਪੈਸੇ ਵੀ ਨਹੀਂ, ਤੁਹਾਨੂੰ ਰੈਕੋਗਨਾਈਜੇਸ਼ਨ ਨਹੀਂ ਮਿਲਦੀ, ਚੈਨਲ ਓਸਾ ਨਹੀਂ ਮਿਲਦਾ ਕਿ ਜਿਹੜਾ ਤੁਹਾਨੂੰ ਪੈਸੇ ਦੇ ਸਕੇ।
ਹੂੰ
ਤੇ ਫਿਰ ਮੇਰੀ ਵਾਈਫ ਨੇ ਬਹੁਤ ਸੈਕਰੀਫਾਈਸ ਕੀਤਾ। ਘਰ ਦੇ ਵਿੱਚ ਆਰਥਿਕ ਤੰਗੀ ਵੀ ਕਾਫੀ ਰਹੀ, ਲੇਕਿਨ ਉਹਨਾਂ ਨੇ ਬਹੁਤ ਸੈਕਰੀਫਾਈਸ ਕੀਤਾ। ਗੱਲ ਹੁਣ ਤੁਸੀਂ ਪੁੱਛੀ ਕਿ ਬੱਚਿਆਂ ਦਾ, ਜਦੋਂ ਮੈਂ ਬੱਚਿਆਂ ਨੂੰ ਇਹ ਦੱਸਿਆ ਤੇ ਮੇਰਾ ਬੇਟਾ ਤੇ ਬੇਟੀ ਜਿਹੜੇ ਕੈਨੇਡਾ ਦੇ ਵਿੱਚ ਹੈ ਦੋਨੇ, ਤੇ ਮੇਰੀ ਡਾਟਰ ਇਨ ਲਾਅ, ਮੇਰੀ ਬਹੂ ਰਾਣੀ, ਉਹ ਉਹਨਾਂ ਨੂੰ ਮੈਂ ਜਦੋਂ ਦੱਸਿਆ ਤੇ ਮੈਂ ਗਰੁੱਪ ਵਿੱਚ ਗਰੁੱਪ ਕਾਲ ਕੀਤੀ, ਸਾਡਾ ਫੈਮਿਲੀ ਦਾ ਗਰੁੱਪ ਹੈ, ਮੈਂ ਉਹਨਾਂ ਨੂੰ ਦੱਸਿਆ ਕਿ ਨੋਮੀਨੇਟ ਹੋਇਆ ਵਾਂ, ਕਿਉਂਕਿ ਉਦੋਂ ਫਾਈਨਲ ਤਾਂ ਨਹੀਂ ਹੋਇਆ ਸੀ।
ਹੂੰ ਹੂੰ ਹੂੰ
ਉਹ ਨੋਮੀਨੇਸ਼ਨ ਤੇ ਬਹੁਤ ਖੁਸ਼ ਸੀਗੇ ਕਿ ਹਾਂ ਚਲੋ ਨੋਮੀਨੇਟ ਹੋਏ ਹੋ, ਤੇ ਕਹਿੰਦੇ ਚਲੋ ਵਾਹਿਗੁਰੂ ਕਿਰਪਾ ਕਰੇਗਾ, ਜੇ ਤੁਹਾਨੂੰ ਨੋਮੀਨੇਟ ਹੋਇਆ ਤੇ ਸ਼ਾਇਦ ਫਾਈਨਲ ਵੀ ਹੋ ਜਾਵੇ, ਕਿਉਂਕਿ ਹੋਰ ਵੀ ਕਈ ਨਾਮ ਹੋ ਸਕਦੇ ਹੋਣਗੇ।
ਹੂੰ ਖੁਸ਼। ਹੂੰ
ਤੇ ਬਹੁਤ ਖੁਸ਼ੀ ਸੀਗੀ, ਬੱਚੇ ਬਹੁਤ ਖੁਸ਼ ਹੈ। ਹੁਣ ਜਦੋਂ ਅਵਾਰਡ ਮਿਲਿਆ ਉਦੋਂ ਵੀ ਬਹੁਤ ਖੁਸ਼ ਸੀ।
ਹੂੰ
ਮੈਂ ਸਭ ਤੋਂ ਪਹਿਲੀ ਕਾਲ ਉੱਥੋਂ ਨਿਕਲਦਿਆਂ ਹੀ ਆਪਣੀ ਉਹਨਾਂ ਨੂੰ ਬੇਟੀ ਨੂੰ ਕੀਤੀ, ਤੇ ਉੱਥੇ ਮੈਂ ਬੱਚੇ ਬੇਟੇ ਨਾਲ ਗੱਲ ਕੀਤੀ, ਨੂੰਹ ਨਾਲ ਗੱਲ ਕੀਤੀ, ਤੇ ਬਹੁਤ ਖੁਸ਼ੀ ਹੋਈ ਕਿ ਸਾਨੂੰ ਉਹਨਾਂ ਨੇ ਵੀ ਕਿਹਾ ਕਿ ਹਾਂ ਚਲੋ ਅੱਛੀ ਗੱਲ ਹੈ।
ਹੂੰ ਹੂੰ ਅੱਛੀ।
ਮੇਰੀ ਬੇਟੀ ਨੇ Facebook ਤੇ ਵੀ ਲਿਖਿਆ ਕਿ ਆਮ ਤੌਰ ਤੇ ਜਦੋਂ ਬੱਚੇ ਜਵਾਨ ਹੋ ਜਾਂਦੇ ਤੇ ਬੱਚਿਆਂ ਨੂੰ ਅਵਾਰਡ ਮਿਲਦੇ, ਲੇਕਿਨ ਮੇਰੇ ਫਾਦਰ ਇਸ ਉਮਰ 'ਚ ਵੀ ਅਵਾਰਡ ਲਿਆ ਰਹੇ, ਬੜੀ ਵੱਡੀ ਗੱਲ ਹੈ।
ਹੂੰ ਹੂੰ ਅਵਾਰਡ ਲੈ ਰਿਹਾ, ਵੱਡੀ ਗੱਲ।
ਮੇਰੇ ਮੇਰੀ ਬੇਟੇ ਨੇ ਵੀ ਇਹੀ ਲਿਖਿਆ। ਸੋ ਬੱਚਿਆਂ ਲਈ ਖੁਸ਼ੀ ਦੀ ਗੱਲ ਹੈ। ਉਹ ਇੱਕ ਜਿਹੜਾ Facebook ਤੇ ਲਿਖਣਾ ਜਾਂ ਸੋਸ਼ਲ ਮੀਡੀਆ ਤੇ ਲਿਖਣਾ, ਇੱਕ ਭਾਵਨਾ ਹੈ ਉਹਨਾਂ ਦੇ ਅੰਦਰ ਦੀ, ਜਿਹੜੀ ਮਨ ਦੀ, ਉਹ ਉਹਨਾਂ ਨੇ ਸ਼ੇਅਰ ਕੀਤੀ ਹੈ।
ਹੂੰ ਅੰਦਰਲੀ।
ਤੇ ਮੈਂ ਬਹੁਤ ਧੰਨਵਾਦੀ ਹਾਂ ਸਾਰਿਆਂ ਦਾ ਜਿਨ੍ਹਾਂ ਨੇ ਮੈਨੂੰ ਇੱਥੇ ਪਹੁੰਚਾਇਆ।
ਹੂੰ ਹੂੰ ਹੁਣ ਜਾਂਦੇ ਜਾਂਦੇ ਤੁਸੀਂ ਉਹਨਾਂ ਬੱਚਿਆਂ ਨੂੰ ਜਾਂ ਜਿਹੜੇ ਘਰ 'ਚ ਬੈਠੇ ਨਿਰਾਸ਼ ਹੋਏ ਨੇ, ਜਿਹਨਾਂ ਨੂੰ ਲੱਗਦਾ ਕਿ ਉਮਰ ਹੋ ਗਈ ਹੈ ਜਾਂ ਹੁਣ ਨਹੀਂ ਕੁਛ ਹੋਣਾ ਜਾਂ ਟਾਈਮ ਨਿਕਲ ਗਿਆ, ਹੈ ਨਾ, ਕਿਉਂਕਿ ਟਾਈਮ ਨਿਕਲਦਾ ਨਹੀਂ ਹੈ, ਅਸੀਂ ਆਪ ਗਵਾਉਂਦੇ ਹਾਂ, ਅਤੇ ਸਮਾਂ ਜਿਹੜਾ ਉਹ ਕਾਬੂ ਕਿਵੇਂ ਕਰਨਾ ਇਹ ਵੀ ਸਾਡੇ ਹੱਥ ਹੀ ਹੁੰਦਾ, ਹੈ ਨਾ। ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਜਿਹੜੇ ਹਾਲੇ ਵੀ ਨਿਰਾਸ਼ ਹੋ ਕੇ ਬੈਠੇ ਨੇ, ਉਮਰ ਜਿਹਨਾਂ ਨੂੰ ਲੱਗਦਾ ਕਿ ਨਿਕਲ ਗਈ ਹੈ, ਕਿਉਂਕਿ ਤੁਸੀਂ ਇਸ ਉਮਰ ਦੇ ਵਿੱਚ ਜੇ ਕੁਝ ਕਰ ਸਕਦੇ ਹੋ ਤਾਂ ਹਰ ਇੱਕ ਵਿਅਕਤੀ ਜਾਂ ਹਰ ਇੱਕ ਬੰਦਾ ਕਰ ਸਕਦਾ, ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਮੈਂ ਸੰਦੇਸ਼ ਦੇਣਾ ਚਾਹਾਂਗਾ, ਵੈਸੇ ਤਾਂ ਮੈਂ ਹਮੇਸ਼ਾ ਹੀ ਪੋਜ਼ਿਟਿਵ ਰਹਿੰਦਾ ਵਾਂ, ਮੈਂ ਥੋੜ੍ਹਾ ਜਿਹਾ ਵੱਧ ਇੱਕ ਸਮਾਂ ਇੱਕ ਮਿੰਟ ਦਾ ਸਮਾਂ ਫਾਲਤੂ ਲਵਾਂਗਾ।
ਹੂੰ
ਮੈਂ ਤੁਹਾਨੂੰ ਦੱਸਦਾ ਕਿ ਮੈਂ ਜਦੋਂ ਪਰਿਵਾਰ ਦੇ ਵਿੱਚ ਨੜਿਨਵੇਂ ਦੇ ਵਿੱਚ ਮੈਂ ਮੈਟ੍ਰਿਕ ਕੀਤੀ ਤਾਂ ਪਰਿਵਾਰਿਕ ਪ੍ਰੋਬਲਮ ਕਰਕੇ ਮੈਂ ਕੰਟੀਨਿਊ ਨਹੀਂ ਆਪਣੀ ਸਟੱਡੀ ਕਰ ਸਕਿਆ ਸੀ, ਤੇ ਫਿਰ ਉਸ ਤੋਂ ਬਾਅਦ ਮੈਂ ਸਤਾਰਾਂ ਸਾਲ ਬਾਅਦ ਪਲੱਸ ਟੂ ਕੀਤੀ, ਮਤਲਬ ਗੈਪ ਪਾਉਣ ਤੋਂ ਬਾਅਦ ਮੈਂ ਪਲੱਸ ਟੂ ਕੀਤੀ, ਕਿਉਂਕਿ ਜਦੋਂ ਮੈਂ ਕਿਸੇ ਚੈਨਲ 'ਚ ਜਾਂਦਾ ਸੀ ਉਹ ਕਹਿੰਦੇ ਮਿਨੀਮਮ ਪਲੱਸ ਟੂ ਚਾਹੀਦੀ।
ਹੂੰ
ਜਦੋਂ ਪਲੱਸ ਟੂ ਕੀਤੀ ਉਹ ਗ੍ਰੈਜੂਏਸ਼ਨ ਮੰਗਣ ਲੱਗ ਗਏ। ਫਿਰ ਮੈਂ ਦੱਸਾਂ ਜੀ, ਮੈਂ ਨੌ ਸਾਲ ਬਾਅਦ ਗ੍ਰੈਜੂਏਸ਼ਨ ਕੀਤੀ ਹੈ।
ਹੂੰ
ਨੌ ਸਾਲ ਬਾਅਦ ਜਦੋਂ ਗ੍ਰੈਜੂਏਸ਼ਨ ਕੀਤੀ ਉਦੋਂ ਮੇਰੀ ਉਮਰ ਤਰਤਾਲੀ ਸਾਲ ਸੀ। ਤੇ ਮੈਂ ਇੱਕ ਹੋਰ ਚੀਜ਼ ਮੈਂਸ਼ਨ ਕਰ ਦੇਣਾ ਕਿ ਛੱਬੀ ਸਾਲ ਪੜ੍ਹਾਈ ਦੇ ਬਾਅਦ, ਮਤਲਬ ਛੱਡਣ ਤੋਂ ਬਾਅਦ ਜਦੋਂ ਮੈਂ ਗ੍ਰੈਜੂਏਸ਼ਨ ਕੀਤੀ ਤਾਂ ਮੈਂ ਯੂਨੀਵਰਸਿਟੀ ਟੌਪ ਕੀਤਾ, ਮੈਂ ਗੋਲਡ ਮੈਡਲਿਸਟ ਹਾਂ।
ਹੂੰ
ਯੂਨੀਵਰਸਿਟੀ ਦੇ ਵਿੱਚ ਸਭ ਤੋਂ ਜ਼ਿਆਦਾ ਜੇ ਮੈਂ ਕੋਈ ਸੀ ਮੈਂ ਹੀ ਸੀਗਾ, ਤੇ ਉਹ ਇੱਕ ਉਹ ਅਚੀਵਮੈਂਟ ਹੈ। ਉਸ ਤੋਂ ਇਲਾਵਾ ਵੀ ਮੈਂ ਹੁਣ ਅੱਜ ਇਕਵੰਜਾ ਸਾਲ ਦੀ ਮੇਰੀ ਉਮਰ ਹੋ ਗਈ ਹੈ, ਮੈਂ ਪੰਜਾਬੀ ਯੂਨੀਵਰਸਿਟੀ ਪਟਿਆਲਾ ਤੋਂ ਐਮ ਏ ਦੀ ਜਿਹੜੀ ਡਿਪਲੋਮਾ ਕਰ ਚੁੱਕਿਆ।
ਹੂੰ
ਅਗਲੇ ਇਸ ਸਾਲ, ਕਿਉਂਕਿ ਵਿੱਚ ਮੈਨੂੰ ਥੋੜ੍ਹਾ ਸਮਾਂ ਨਹੀਂ ਸੀਗਾ, ਹੁਣ ਇਸ ਸਾਲ ਮੈਂ ਐਮ ਏ ਕਰ ਰਿਹਾ ਤੇ ਮੇਰਾ ਅੱਗੋਂ ਟੀਚਾ ਹੈ ਕਿ ਮੈਂ ਪੀ ਐਚ ਡੀ ਵੀ ਕਰਾਂ, ਮੇਰੀ ਇਹ ਇੱਛਾ ਹੈ।
ਹੂੰ ਹੂੰ
ਤੁਸੀਂ ਗੱਲ ਕੀਤੀ ਕਿ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦਾ, ਉਹਨਾਂ ਨੂੰ ਇਹੀ ਮੈਸੇਜ ਦੇਣਾ ਚਾਹੁੰਦਾ ਵਾਂ ਕਿ ਜਿਹੜੇ ਨਿਰਾਸ਼ ਹੋ ਕੇ ਬੈਠੇ, ਪਹਿਲੀ ਗੱਲ ਤਾਂ ਨਿਰਾਸ਼ ਹੋਣਾ ਨਹੀਂ ਚਾਹੀਦਾ, ਕੋਈ ਉਮਰ ਨਹੀਂ ਦੇਖਣੀ ਚਾਹੀਦੀ। ਜੇ ਮੈਂ ਇਕਵੰਜਾ ਸਾਲ ਦੀ ਉਮਰ ਦੇ ਵਿੱਚ ਬੈਠ ਕੇ ਅੱਜ ਵੀ ਮਾਸਟਰ ਕਰਨ ਦੀ ਸੋਚ ਰਿਹਾ ਜਾਂ ਮਾਸਟਰ ਕਰ ਰਿਹਾ ਵਾਂ, ਤੇ ਇਹ ਕੋਈ ਛੋਟੀ ਗੱਲ ਨਹੀਂ। ਸੋ ਤੁਸੀਂ ਸੋਚੋ ਨਾ, ਸਮਾਂ ਹਰ ਇੱਕ ਲਈ ਪ੍ਰਮਾਤਮਾ ਨੇ ਦਿੱਤਾ ਹੋਇਆ। ਦੇਖੋ, ਦੋ ਚੀਜ਼ਾਂ ਜ਼ਰੂਰ ਮੈਟਰ ਕਰਦੀਆਂ ਨੇ, ਇੱਕ ਤਾਂ ਕਹਿੰਦੇ ਨੇ ਕਿ ਤੁਹਾਡੀ ਮਿਹਨਤ, ਦੂਜਾ ਤੁਹਾਡੀ ਕਿਸਮਤ।
ਹੂੰ ਹੂੰ ਹੂੰ
ਦੋਨੇ ਚੀਜ਼ਾਂ ਕਰਦੀਆਂ, ਮੈਂ ਦੋਨੇ ਚੀਜ਼ਾਂ ਨਾਲ ਇਤਫਾਕ ਰੱਖਦਾ ਵਾਂ, ਪਰ ਮਿਹਨਤ ਤੁਹਾਡੀ ਜ਼ਿਆਦਾ ਵੈ।
ਹੂੰ
ਸੋ ਜੇ ਮੇਰੇ ਨਾਲ ਹੋ ਸਕਦਾ, ਤੁਸੀਂ ਕਿਉਂ ਨਹੀਂ ਕਰ ਸਕਦੇ? ਨਿਰਾਸ਼ ਨਾ ਹੋਵੋ, ਉੱਠੋ, ਇਹ ਸੋਚ ਕੇ ਨਿਕਲੋ ਕਿ ਸਵੇਰੇ ਨਿਕਲ ਜਾਓ ਕਿ ਕੰਮ ਮਿਲੇਗਾ, ਸ਼ਾਮ ਤੱਕ ਤੁਹਾਨੂੰ ਕੁਛ ਨਾ ਕੁਛ ਅਚੀਵਮੈਂਟ ਮਿਲੇਗੀ। ਅੱਜ ਨਵਾਂ ਸਾਲ ਹੈ, ਨਵੇਂ ਸਾਲ ਤੇ ਮੈਂ ਇਹਨਾਂ ਕਿ ਨਵਾਂ ਦਿਨ ਹੈ, ਅੱਜ ਹੀ ਪ੍ਰਣ ਕਰੋ ਕਿ ਅੱਜ ਹੀ ਬਾਹਰ ਨਿਕਲੋ ਤੇ ਕੁਛ ਨਾ ਕੁਛ ਕਰਕੇ ਦਿਖਾਓ ਆਪਣਾ, ਆਪਣੇ ਮਾਪਿਆਂ ਦਾ, ਆਪਣੇ ਦੇਸ਼ ਦਾ ਨਾਮ ਰੋਸ਼ਨ ਜ਼ਰੂਰ ਕਰੋ।
ਹੂੰ ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਸਾਡੇ ਚੈਨਲ ਤੇ ਆਏ, ਬਹੁਤ ਵਧੀਆ ਲੱਗਾ ਗੱਲਬਾਤ ਕਰਕੇ। ਤਾਂ ਇੱਕ ਬਹੁਤ ਵਧੀਆ ਸੰਦੇਸ਼ ਜਿਹੜਾ ਦਿੱਤਾ ਤੁਹਾਨੂੰ ਪਰਮਜੀਤ ਸਿੰਘ ਰੰਗਪੁਰੀ ਹੋਣਾ ਨੇ ਕਿ ਕਦੇ ਵੀ ਨਿਰਾਸ਼ ਨਹੀਂ ਹੋਣਾ ਚਾਹੀਦਾ। ਜੇ ਉਹ ਇਸ ਉਮਰ ਦੇ ਵਿੱਚ, ਜੇ ਇਕਵੰਜਾ ਸਾਲ ਦੀ ਉਮਰ ਹੈ ਤੇ ਇਸ ਉਮਰ ਦੇ ਵਿੱਚ ਵੀ ਢੇਰੀਆਂ ਨਹੀਂ ਢਾਹ ਕੇ ਬੈਠੇ ਨੇ, ਅੱਗੇ ਵਧਣ ਬਾਰੇ ਸੋਚ ਰਹੇ ਨੇ, ਤਾਂ ਤੁਸੀਂ ਵੀ ਜ਼ਰੂਰ ਸਫਲਤਾ ਹਾਸਲ ਕਰ ਸਕਦੇ ਹੋ। ਤੇ ਤੁਹਾਨੂੰ ਵੀ ਵਧਾਈਆਂ ਕਿ ਜੇ ਹੁਣ ਤੁਹਾਨੂੰ ਜਿਹੜਾ ਅਵਾਰਡ ਨਾਲ ਸਨਮਾਨਿਤ ਕੀਤਾ ਗਿਆ ਹੈ।
Thank you ਜੀ।
ਤੇ ਅਸੀਂ ਇਸੇ ਤਰੀਕੇ ਦੇ ਨਾਲ ਹੋਰ ਚਿਹਰਿਆਂ ਨਾਲ ਰੂਬਰੂ ਕਰਵਾਉਂਦੇ ਰਵਾਂਗੇ ਤੁਹਾਨੂੰ ਤੇ ਹੋਰ ਵੀ ਇੰਟਰਵਿਊਜ਼ ਇਸੇ ਤਰੀਕੇ ਦੇ ਨਾਲ ਕਰਦੇ ਰਵਾਂਗੇ। ਤਦ ਤੱਕ ਤੁਸੀਂ ਜੁੜੇ ਰਹੋ ਸਾਡੇ ਚੈਨਲ Prime Punjab TV ਦੇ ਨਾਲ।